ਇਹਨੂੰ ਸਾਲੇ ਨੂੰ ਕੀ ਅੱਗ ਲੱਗੀ, ਚਲਦੇ ਚਲਦੇ ਰੁਕ ਗਿਆ।
ਆਏ, ਇੱਕ ਮਿੰਟ, ਕੀ ਹੋਇਆ? ਤੁਸੀਂ ਖੇਤਾਂ ਦੇ ਵਿੱਚ ਜੀ? ਮੈਂ ਤੁਹਾਨੂੰ ਪੁੱਛ ਰਿਹਾ ਗਾ।
ਤੁਸੀਂ ਤੁਸੀਂ ਮੈਨੂੰ ਬਚਾ ਸਕਦੇ ਆ?
ਮੈਂ? ਹਾਂ, ਦੱਸੋ ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ ਗਾ?
ਮੇਰੀ ਨਾ ਜਾਨ ਨੂੰ ਖਤਰਾ ਏ, ਪਲੀਜ਼ ਤੁਸੀਂ ਮੈਨੂੰ ਬਚਾ ਲਓ, ਤੁਸੀਂ ਮੈਨੂੰ ਕਿਤੇ ਲੁਕੋ ਦਿਓ।
ਪਿੱਛੇ ਤਾਂ ਇਹਦੇ ਕੋਈ ਨਹੀਂ, ਹੱਥ 'ਤੇ ਚੂੜਾ ਪਾਇਆ ਹੋਇਆ ਤੇ ਇਹਦੀ ਜਾਨ ਨੂੰ ਖਤਰਾ। ਪਿੱਛੇ ਤਾਂ ਕੋਈ ਮੈਨੂੰ ਦਿਖ ਨਹੀਂ ਰਿਹਾ ਤੇ ਤੁਹਾਡੀ ਜਾਨ ਨੂੰ ਖਤਰਾ, ਮੈਨੂੰ ਸਮਝ ਨਹੀਂ ਲੱਗੇਗੀ।
ਕੋਈ ਨਹੀਂ, ਜੇ ਤੁਸੀਂ ਮੈਨੂੰ ਨਹੀਂ ਬਚਾ ਸਕਦੇ ਮੈਂ ਅੱਗੇ ਚਲੇ ਜਾਂਦੀ।
ਨਹੀਂ, ਇੱਕ ਮਿੰਟ ਰੁਕੋ ਤਾਂ ਸਹੀ, ਤੁਹਾਨੂੰ ਕੋਈ ਪਰੇਸ਼ਾਨੀ ਆ?
ਮੈਂ ਤੁਹਾਨੂੰ ਕਿਹਾ ਨਾ ਵੀ ਮੇਰੀ ਜਾਨ ਨੂੰ ਖਤਰਾ ਹੈ।
ਫਿਰ ਤੁਸੀਂ ਇੰਜ ਕਰੋ, ਤੁਸੀਂ ਮੇਰੇ ਘਰੇ ਵਗ ਚਲੋ।
ਹਾਂ।
ਮੇਰੇ ਘਰ ਦੇ ਵਿੱਚ ਨਾ ਮੇਰੀ ਮਾਂ ਗਈ ਤੇ ਮੇਰੀ ਭੈਣ ਆ, ਤੇ ਉੱਥੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਤੇ ਨਾ ਹੀ ਤੁਹਾਨੂੰ ਉੱਥੇ ਕੋਈ ਖਤਰਾ, ਤੇ ਜਿੱਦਾਂ ਦਿਨ ਦਿਨ ਰਹਿਣਾ ਤਾਂ ਤੁਸੀਂ ਰਹਿ ਸਕਦੇ ਹੋ।
ਠੀਕ ਆ, ਚਲੋ ਮੋਟਰਸਾਈਕਲ ਚੱਕ ਲਓ।
ਮੇਰਾ ਮੋਟਰਸਾਈਕਲ ਤਾਂ ਖਰਾਬ ਆ। ਚਲ ਤੁਸੀਂ ਐਂ ਕਰੋ, ਲਾਗੇ ਹੀ ਘਰ ਹੈਗਾ, ਆਪਾਂ ਹੁਣੀ ਵਗ ਚੱਲਦੇ, ਮੈਂ ਬਾਅਦ ਚ ਲੈ ਜਾਊ ਚੱਕ ਨੂੰ। ਆ ਜਾਓ, ਆ ਜਾਓ, ਅ, ਚਲੋ ਤੁਸੀਂ ਅੰਦਰ ਚਲੋ।
ਪਰ ਮੈਂ ਐਵੇਂ ਕਿਸੇ ਦੇ ਘਰੇ ਕਿਵੇਂ ਜਾ ਸਕਦੀ ਹਾਂ?
ਉਹ ਜੀ, ਤੁਸੀਂ ਤਾਂ ਅਣਜਾਣ ਵਾਂਗੂ ਕਰੀ ਜਾਂਦੇ ਹੋ। ਹੁਣ ਤੁਸੀਂ ਅਜਨਬੀ ਨਹੀਂ ਰਹੇ, ਠੀਕ ਆ? ਤੇ ਤੁਸੀਂ ਮੇਰੇ ਦੋਸਤ ਹੋਗੇ, ਠੀਕ ਆ? ਤੇ ਤੁਸੀਂ ਮੈਨੂੰ ਵੀ ਅਣਜਾਣ ਨਾ ਸਮਝੋ। ਤੇ ਤੁਹਾਨੂੰ ਪਤਾ ਮੇਰੀ ਘਰ ਦੇ ਵਿੱਚ ਮਾਂ ਤੇ ਭੈਣ ਆ, ਉਹਦਾ ਤੁਹਾਨੂੰ ਦੇਖਣ ਸਾਰ ਹੀ ਇੰਨਾ ਪਿਆਰ ਕਰਨਗੇ ਤੇ ਉਹਨਾਂ ਦੇ ਦਿਲ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਇੱਕ ਵਾਰੀ ਅੰਦਰ ਚੱਲੋ, ਜਦੋਂ ਮੈਂ ਕਹਿ ਰਿਹਾ ਨਾ ਚਲੋ, ਡਰਨ ਦੀ ਕੋਈ ਲੋੜ ਨਹੀਂ ਹੈਗੀ। ਕੀ ਦੇਖ ਰਹੇ ਹੋ?
ਵੀਰੇ, ਆ ਕੌਣ ਆ?
ਭੈਣੇ, ਮੈਂ ਤੈਨੂੰ ਕੀ ਦੱਸਾਂ, ਮੈਂ ਜਦੋਂ ਖੇਤ ਨੂੰ ਜਾ ਰਿਹਾ ਸੀ ਨਾ, ਮੇਰਾ ਰਸਤੇ ਦੇ ਵਿੱਚ ਮੋਟਰਸਾਈਕਲ ਖਰਾਬ ਹੋ ਗਿਆ ਤੇ ਉਧਰੋਂ ਇਹ ਵਿਚਾਰੀ ਭੱਜੀ ਆਉਂਦੀ ਸੀਗੀ। ਪਤਾ ਨਹੀਂ ਇਹਨੂੰ, ਮੈਨੂੰ ਨਹੀਂ ਪਤਾ ਇਹਦੇ ਪਿੱਛੇ ਕੌਣ ਪਏ ਹੋਏ ਸੀਗੇ, ਪਰ ਇਹਨੇ ਮੇਰੀ ਹੈਲਪ ਮੰਗੀ, ਮੈਨੂੰ ਕਹਿੰਦੀ ਤੁਹਾਡੀ ਮਦਦ ਦੀ ਲੋੜ ਆ, ਤੇ ਵਿਚਾਰੀ ਘਰ ਲੱਭਦੀ ਫਿਰਦੀ ਸੀ, ਫਿਰ ਮੈਨੂੰ ਆਪਣੇ ਘਰ ਲੈ ਆਇਆ।
ਅੱਛਾ। ਲੈ
ਵੀਰੇ, ਫਿਰ ਆਪਣੇ ਘਰੇ ਕਿਉਂ ਲੈ ਕੇ ਆਂਦਾ? ਕੀ ਪਤਾ ਹੈ ਅਜਨਬੀ ਔਰਤ ਕੌਣ ਆ? ਕੌਣ ਆ ਬਾਈ ਤੂੰ, ਕਿੱਥੋਂ ਆਈ ਆ ਤੇ ਕਿੱਥੇ ਜਾਣਾ ਤੂੰ?
ਓ ਹੋ ਭੈਣੇ, ਤੈਨੂੰ ਪਤਾ ਨਹੀਂਗਾ, ਹੱਥਾਂ ਦੇ ਵਿੱਚ ਚੂੜਾ ਪਾਇਆ ਹੋਇਆ ਤੇ ਤੈਨੂੰ ਪਤਾ ਹੀ ਆ ਕੋਈ ਵਿੱਚ ਹੋ ਸਕਦਾ ਇਹਨਾਂ ਦੇ ਸੱਸ ਸਹੁਰੇ ਨੇ ਇਹਨੂੰ ਪਰੇਸ਼ਾਨ ਕਰਦੇ ਹੋਣ ਤੇ ਕੁੱਟਦੇ ਮਾਰਦੇ ਹੋਣ ਤੇ ਉਹ ਵਿਚਾਰੀ ਡਰਦੀ ਮਾਰੀ ਭੱਜ ਆਈ ਹੋਵੇ।
ਫਿਰ ਆਪਦੇ ਘਰੇ ਜਾਵੇ। ਓਹੋ ਵੀਰੇ, ਤੂੰ ਤਾਂ ਨਾ ਕੋਈ ਮਨਘੜਤ ਗੱਲਾਂ ਬਣਾਈ ਜਾਂਦਾ। ਤੈਨੂੰ ਦੱਸਿਆ ਉਹਨੇ ਵੀ ਆਹ ਗੱਲ ਹੋਈ ਆ?
ਭੈਣੇ, ਇਹਦੇ ਚਿਹਰੇ ਤੋਂ ਹੀ ਪਤਾ ਲੱਗਦਾ ਵੀ ਕੁੜੀ ਕਿੰਨੀ ਪਰੇਸ਼ਾਨ ਹੈਗੀ।
ਐ ਕਿਸੇ ਦੇ ਮ- ਚਿਹਰੇ ਤੋਂ ਕੀ ਪਤਾ ਲੱਗਦਾ ਵੀ ਗੱਲ ਕੀ ਆ? ਕੀ ਗੱਲ ਹੋਈ ਆ ਭਾਈ? ਕੁਛ ਬੋਲੇਂਗੇ ਵੀ? ਐ ਚੁੱਪ ਚਾਪ ਕਰੀ ਖੜੀ ਆ। ਤੇਰਾ ਨਾਮ ਕੀ ਆ? ਮੇਰਾ ਨਾਮ ਰੀਤ ਆ। ਰੀਤ, ਚੱਲ ਠੀਕ ਆ ਭੈਣੇ, ਤੇਰਾ ਜੋ ਮਰਜ਼ੀ ਨਾਮ ਆ।
ਤੁਸੀਂ ਤੁਸੀਂ ਅੰਦਰ ਜਾਓ, ਮੈਂ ਗੱਲ ਕਰਦਾ, ਤੁਸੀਂ ਅੰਦਰ ਜਾ ਕੇ ਬੈਠੋ।
ਤੂੰ ਲੈ, ਉਹਨੂੰ ਅੰਦਰ ਕਾਹਤੋਂ ਭੇਜਤਾ?
ਭੈਣੇ
ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਨਾ?
ਭੈਣੇ ਭੈਣੇ, ਮੈਨੂੰ ਪਤਾ ਮੰਮੀ ਦੇ ਸੁਭਾਅ ਦਾ ਤੇ ਮੈਨੂੰ ਤੇਰੇ ਸੁਭਾਅ ਦਾ ਵੀ ਪਤਾ। ਹੁਣ ਮੈਨੂੰ ਨਹੀਂ ਪਤਾ ਹੈਗਾ, ਮੰਮੀ ਨੂੰ ਤੂੰ ਆਪ ਹੀ ਸੰਭਣਾਗਾ, ਠੀਕ ਹੈ ਨਾ?
ਲੈ, ਮ, ਮਰਿਆ ਸੱਪ ਮੇਰੇ ਗਲ ਕਿਉਂ ਪਈ ਨਾ?
ਤੇਰੇ
ਮੈਂ ਕੀ ਸਮਝੂਗੀ? ਮੇਰੀ ਗੱਲ ਸੁਣ ਲੈ ਬਈ, ਉਹਨੂੰ ਤੂੰ ਹੀ ਲੈ ਕੇ ਆਇਆ ਨਾ, ਆਪੇ ਹੀ ਸਮਝ।
ਭੈਣੇ, ਲੈ ਕੇ ਮੈਂ ਆਇਆ, ਪਰ ਮੈਨੂੰ ਪਤਾ ਨਾ ਹਰੇਕ ਥਾਂ ਤੇ ਮੇਰੀ ਭੈਣ ਖੜਦੀ ਗੀ ਤੇ ਹੁਣ ਵੀ ਤੂੰ ਖੜੇਂਗੀ। ਮੈਨੂੰ ਨਹੀਂ ਪਤਾ ਤੂੰ ਮੰਮੀ ਨੂੰ ਕਿਵੇਂ ਸਮਝਾਣਾਗਾ।
ਤੂੰ ਨਾ ਮੇਰੇ ਛਿੱਤਰ ਪਵਾ ਦੇਂਗਾ ਮਾਂ ਤੋਂ। ਮੈਂ ਕੀ ਕਹੂੰਗੀ ਵੀ ਉਹ ਕੌਣ ਆ? ਮੈਂ ਕੀ ਜਾਣਦੀ ਆ ਉਹਨੂੰ?
ਮੈਨੂੰ ਨਹੀਂ ਪਤਾ ਭੈਣੇ, ਫਿਰ ਨਹੀਂ ਮੈਂ ਤਾਂ ਤੁਹਾਡੇ ਨਾਲ ਬੋਲਣਾ ਨਹੀਂ ਹੈਗਾ।
ਮੇਰੀ ਗੱਲ ਸੁਣ ਲੈ ਬਈ, ਤੈਨੂੰ ਪਤਾ ਨਾ ਮੰਮੀ ਨੂੰ ਤਾਂ ਮੇਰੀਆਂ ਸਹੇਲੀਆਂ ਬਾਰੇ ਵੀ ਪਤਾ, ਉਹ ਜਾਣਦੀ ਆ ਵੀ ਕਿਹੜੀ ਮੇਰੀ ਸਹੇਲੀ ਆ, ਨਹੀਂ ਤਾਂ ਮੈਂ ਆਪਦੀ ਸਹੇਲੀ ਕਹਿ ਦਿੰਦੀ।
ਤੂੰ ਭੈਣੇ ਕਹਿ ਦੀ, ਤੈਨੂੰ ਮੈਂ ਸਾਰਾ ਕੁਝ ਸੱਚ ਤਾਂ ਦੱਸਤਾ, ਮੈਂ ਕਿਹੜਾ ਝੂਠ ਬੋਲ ਰਿਹਾ? ਤੂੰ ਇੱਕ ਵਾਰੀ ਮਾਂ ਨਾਲ ਗੱਲ ਤਾਂ ਕਰ ਲੈ, ਕੀ ਕਹਿੰਦੀ ਹੈ ਮਾਂ।
ਚਲ ਤੂੰ ਤੂੰ ਮੇਰੀ ਗੱਲ ਤਾਂ ਸੁਣ ਲੈ ਬਈ, ਮੈਨੂੰ ਤਾਂ ਮਾਂ ਤੋਂ ਡਰ ਲੱਗਦਾ, ਤੈਨੂੰ ਪਤਾ ਤਾਂ ਹੈਗਾ ਮੈਨੂੰ ਬੋਲੂਗੀ ਉਹ।
ਮੈਨੂੰ ਨਹੀਂ ਪਤਾ, ਮੈਂ ਜਾ ਕੇ ਅੰਦਰ ਬੈਠ, ਤੂੰ ਮਾਂ ਨਾਲ ਆਪੀ ਗੱਲ ਕਰ ਲਈ।
ਲੈ ਹੱਦ ਹੋ ਗਈ, ਮੇਰੇ ਗੱਲ ਸਿਆਪਾ ਪਾਤਾ, ਮੈਂ ਹੁਣ ਮਾਂ ਨਾਲ ਕੀ ਗੱਲ ਕਰਾਂ? ਚਲ ਮਾਂ ਨੂੰ ਦੇਖੀ ਜਾਊਗੀ, ਮਾਂ ਕੋਲੇ ਤਾਂ ਜਾਵਾਂ ਕਿਰਾ।
ਡਰੋ ਨਾ ਜੀ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ ਹੈਗਾ। ਤੇ ਕਿਵੇਂ ਲੱਗਿਆ ਤੁਹਾਨੂੰ ਮੇਰਾ ਘਰ? ਵਧੀਆ ਲੱਗਿਆ?
ਹਾਂ, ਸੋਹਣਾ।
ਤੇ ਧੰਨਵਾਦ ਜੀ। ਤੇ ਆਹ ਮੇਰਾ ਕਮਰਾ ਗਾ ਤੇ ਮੈਂ ਖੁਦ ਮੈਂ ਆਪ ਤਿਆਰ ਕਰਵਾਇਆ ਗਾ। ਤੇ ਗੱਲ ਕਹਾਂ, ਮੇਰੀ ਭੈਣ ਦਾ ਤੁਸੀਂ ਗੁੱਸਾ ਨਾ ਮਨਾਇਓ, ਉਹਨਾਂ ਦਾ ਸੁਭਾਅ ਹੀ ਇੱਦਾਂ ਗਾ, ਬਸ ਇੱਦਾਂ ਹੀ ਇੱਕ ਗੱਲ ਤੋਂ ਸਵਾਲ ਜਵਾਬ ਪੁੱਛਦੇ ਰਹਿੰਦੇ ਆ, ਪਰ ਉਹਦੇ ਉਹਦੇ ਮਨ ਦੇ ਵਿੱਚ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਤੇ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ। ਤੇ ਬਾਕੀ ਇੱਕ ਗੱਲ ਹੋਰ, ਜੇ ਤੁਸੀਂ ਕੁਝ ਖਾਣਾ ਪੀਣਾ ਤਾਂ ਮੈਨੂੰ ਦੱਸ ਦਿਓ। ਕਈ ਵਾਰ ਇਹ ਹੁੰਦਾ ਕਿਉਂਕਿ ਬੰਦਾ ਅਜਨਬੀ ਹੁੰਦਾ ਨਾ, ਬੰਦਾ ਸੰਗ ਦੇ ਵਿੱਚ ਕੁਝ ਪੁੱਛਦਾ ਨਹੀਂ ਹੈਗਾ ਵੀ ਵੀ ਮੈਂ ਆਹ ਖਾਣਾ ਗਾ, ਤਾਂ ਤੁਸੀਂ ਬੇਝਿਜਕ ਚੀਜ਼ ਮੰਗ ਸਕਦੇ ਹੋ।
ਮੈਂ ਕੁਛ ਨਹੀਂ ਖਾਣਾ। ਜਿਹੜੇ ਹਿਸਾਬ ਨਾਲ ਤੁਹਾਡੀ ਭੈਣ ਬੋਲਦੀ ਆ, ਉਹ ਮੈਨੂੰ ਘਰੋਂ ਤਾਂ ਨਹੀਂ ਕੱਢਦੇ?
ਉਹ ਘਰੋਂ ਕਿਉਂ ਕੱਢਣਗੇ? ਆ ਮੇਰਾ ਘਰ ਆ, ਤੇ ਮੇਰਾ ਕਮਰਾ, ਤੇ ਇੱਕ ਗੱਲ ਹੋਰ, ਤੁਸੀਂ ਭਾਵੇਂ ਇੱਥੇ ਪੈ ਜਾਇਆ ਕਰਿਓ, ਅ, ਇਹ ਨਾ ਡਰੋ ਨਾ ਕਿਉਂਕਿ ਮੈਂ ਬਾਹਰ ਪੈ ਜਾਊਂਗਾ।
ਅਹ, ਨ- ਕੋਈ ਨਾ, ਤੁਸੀਂ ਬਾਹਰ ਕਿਉਂ ਪਓਗੇ? ਤੁਸੀਂ ਇੱਥੇ ਸੋ ਜਾਓ, ਮੈਂ ਬਾਹਰ ਪੈ ਜਾਊਂਗੀ। ਨਾਲੇ ਜੇ ਤੁਹਾਡੀ ਭੈਣ ਨੇ ਤੇ ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢਤਾ, ਫਿਰ ਮੈਂ ਕਿੱਥੇ ਜਾਊਂਗੀ? ਮੇਰਾ ਤਾਂ ਕੋਈ ਹੈ ਵੀ ਨਹੀਂ।
ਹਾਂ, ਕਿੱਦਾਂ ਦੀ ਗੱਲਾਂ ਕਰਦੇ ਹੋ ਜੀ? ਕੋਈ ਨਾ, ਜਿੱਥੇ ਤੁਹਾਡਾ ਜੀ ਕਰਦਾ ਉੱਥੇ ਬੈਠ ਜਾਓ, ਕੋਈ ਗੱਲ ਨਹੀਂ। ਤੇ ਬਾਕੀ ਨਾ ਮੇਰੀ ਭੈਣ ਆਊਗੀ, ਤੁਹਾਨੂੰ ਉਹਦੇ ਕੋਲੋਂ ਡਰਨ ਦੀ ਕੋਈ ਲੋੜ ਨਹੀਂ, ਠੀਕ ਹੈ ਨਾ? ਜੇ ਤੁਸੀਂ ਕੁਛ ਕੁਛ ਵੀ ਬਣਾ ਕੇ ਖਾਣਾ ਪੀਣਾ ਤਾਂ ਉਹਨੂੰ ਦੱਸ ਦਿਓ, ਠੀਕ ਹੈ?
ਹੂੰ। ਕੋਈ ਨਹੀਂ।
ਤੇ ਮਾਂ ਕੋਲੋਂ ਵੀ ਜ਼ਿਆਦਾ ਡਰਨ ਦੀ ਲੋੜ ਨਹੀਂ ਹੈਗੀ। ਤੇ ਪਰ ਮੈਂ ਇੱਕ ਗੱਲ ਸੱਚ ਦੱਸ ਹੀ ਦੇਵਾਂ, ਅੱਜ ਜਿਹੜੇ ਘਰ ਦੇ ਵਿੱਚ ਬੈਠੇ ਨਾ, ਇਹ ਅਸਲ ਦੇ ਵਿੱਚ ਸਾਡਾ ਘਰ ਨਹੀਂ, ਅਸੀਂ ਕਿਰਾਏ ਤੇ ਬੈਠੇ ਹੋਏ ਹਾਂ।
ਫਿਰ ਤਾਂ ਇਹ ਵੀ ਤੁਹਾਨੂੰ ਕੱਢ ਸਕਦੇ ਆ।
ਉਹ ਨਹੀਂ ਨਹੀਂ, ਇੱਦਾਂ ਨਹੀਂ ਕੱਢ ਸਕਦੇ ਕਿਉਂਕਿ ਪੈਸੇ ਅਸੀਂ ਐਡਵਾਂਸ ਦਿੱਤੇ ਹੋਏ ਆ। ਤੇ ਮੈਂ ਤੈਨੂੰ ਕੀ ਦੱਸਣਾ, ਮੇਰੇ ਚਾਚੇ ਤਾਇਆਂ ਨੇ ਸਾਡੇ ਨਾਲ ਬਹੁਤ ਬੁਰਾ ਕੀਤਾ ਗਾ ਤੇ ਥੋੜ੍ਹੀ ਬਹੁਤੀ ਜ਼ਮੀਨ ਸੀ ਉਹ ਵੀ ਨੱਪ ਲਈ ਤੇ ਹੁਣ ਅਸੀਂ ਕਿਰਾਏ 'ਤੇ ਰਹਿੰਦੇ ਹਾਂ। ਪਰ ਇੱਕ ਗੱਲ ਆ, ਅਸੀਂ ਗਰੀਬ ਜ਼ਰੂਰ ਆ ਪਰ ਸਾਡਾ ਦਿਲ ਗਰੀਬ ਨਹੀਂ, ਦਿਲ ਬਹੁਤ ਅਮੀਰ ਆ। ਠੀਕ ਹੈ ਜੀ, ਤੇ ਹੁਣ ਮੈਂ ਚਲਾ ਵਾਂ, ਮੈਂ ਮੋਟਰਸਾਈਕਲ ਲੈ ਆਵਾਂ, ਤੁਸੀਂ ਬੈਠੋ, ਠੀਕ ਹੈ?
ਠੀਕ।
ਕਿਸੇ ਕੋਲ ਕੋਈ ਡਰਨ ਦੀ ਲੋੜ ਨਹੀਂ, ਠੀਕ ਹੈ।
ਨਪੁੱਤੇ ਦੀ ਫੱਕ ਜੀ ਚੜੀ ਜਾਂਦੀ ਹੈ। ਜਵਾਕ ਜੇ ਨੂੰ ਵੀ ਨਹੀਂ ਹੈਗਾ ਵੀ ਤਾਹਾਂ ਤੂੜੀ ਚੜਾ ਲਿਆ, ਆਪ ਨੂੰ ਕਰਨਾ ਪੈਂਦਾ ਸਾਰਾ ਕੁਝ।
ਮਾਂ।
ਹਾਂ ਪੁੱਤ।
ਮੈਂ ਤਾਂ ਨਾ ਉਧਰ ਸਾਰੇ ਲੱਭੀ ਜਾਂਦੀ, ਤੁਸੀਂ ਇੱਥੇ ਫਿਰਦੇ ਤੂੜੀ 'ਚ।
ਹੋ ਹੋ
ਮੰਮੀ, ਉਹ ਨਾ ਬਬਲੂ ਅਮ, ਉਹ
ਕੀ ਹੋ ਗਿਆ ਬਾਬਲੂ ਨੂੰ? ਉਹ ਤਾਂ ਪਾਣੀ ਦੀ ਵਾਰੀ ਤੇ ਗਿਆ ਪੁੱਤ, ਮੋਟਰ ਛੱਡ ਰੱਖੀ ਐ, ਖੇਤ ਗਿਆ ਕਹਿ ਕੇ ਮੈਨੂੰ ਹੁਣ।
ਮੰਮੀ, ਉਹ ਆ ਗਿਆ।
ਆ ਗਿਆ? ਕਿਉਂ?
ਤੇ ਉਹ ਨਾ ਮੰਮੀ, ਉਹਦੇ ਨਾਲ ਨਾ ਇੱਕ ਕੁੜੀ ਵੀ ਆਈ ਆ, ਚੂੜਾ ਪਾਇਆਗਾ ਉਹਦੇ ਤੇ। ਮੈਂ ਪੁੱਛਿਆ ਵੀ ਇਹ ਕੌਣ ਆ, ਕਹਿੰਦਾ ਇਹ ਤਾਂ ਖੇਤਾਂ ਚੋਂ ਆਈ ਆ। ਮੰਮੀ, ਐ ਕੋਈ ਕੁੜੀ ਕਿਵੇਂ ਆ ਜਾਊਗੀ ਖੇਤਾਂ 'ਚ?
ਦੇਖ, ਖੇਤਾਂ ਚੋਂ ਕਿਵੇਂ ਆ ਜੂਗੀ? ਉਹ ਤਾਂ ਉਹੀ ਸਿੱਧਾ ਸਾਦਾ ਗਾ, ਜਿਵੇਂ ਉਹਨੂੰ ਕੋਈ ਕਹਿ ਦੇ ਨਾ ਉਵੇਂ ਹੀ ਲੱਗ ਜਾਂਦਾ ਮਗਰ। ਤਾਂ ਹੀ ਤਾਂ ਉਹਦੇ ਲੱਛਣਾਂ ਕਰਕੇ ਤਾਂ ਮੈਂ ਇੱਥੋਂ ਤੱਕ ਪਹੁੰਚ ਗਈ ਹੈ। ਤੇਰੇ ਚਾਚੇ ਤਾਇਆ ਨੇ ਤੈਨੂੰ ਪਤਾ ਹੀ ਆ ਘਰ ਦੱਬ ਲਿਆ, ਜਾਇਦਾਦ ਦੱਬ ਲਈ, ਜਿਹੜਾ ਮਾੜਾ ਮੋਟਾ ਕਿੱਲਾ ਹੁੰਦਾ ਸੀ।
ਮੰਮੀ, ਉਹ ਤਾਂ ਮੈਨੂੰ ਪਤਾਗਾ, ਤੂੰ ਐਂ ਦੱਸ, ਹੁਣ ਮੈਂ ਤੈਨੂੰ ਕੀ ਦੱਸਾਂ, ਉਹ ਤਾਂ ਮੈਨੂੰ ਕਹਿ ਗਿਆ ਵੀ ਉਹ ਕੁੜੀ ਕੌਣ ਆ, ਤੂੰ ਮਾਂ ਨੂੰ ਆਪ ਹੀ ਕਹਿ ਦੇ ਕੁਛ ਵੀ। ਕਹਿੰਦਾ ਮੈਨੂੰ ਤਾਂ ਮਾਂ ਤੋਂ ਡਰ ਲੱਗਦਾ।
ਲੈ ਹਾਂ, ਮੋਟੇ ਦਿਮਾਗ ਦੇ ਨੂੰ ਐ ਨਹੀਂ ਆਉਂਦਾ, ਬਗਾਨੀ ਕੁੜੀ ਨੂੰ ਘਰੇ ਲਿਆਇਆ, ਨਾਲੇ ਚੂੜਾ ਪਾਇਆ।
ਹਾਂ ਮੰਮੀ, ਉਹ ਤਾਂ ਐਂ ਲੱਗਦੀ ਆ ਜਿਵੇਂ ਉਹਦਾ ਹੁਣੀ ਵਿਆਹ ਹੋਇਆ ਹੁੰਦਾਗਾ। ਫਿਰ ਐਂ ਖੇਤਾਂ 'ਚ ਕਿਉਂ ਫਿਰਦੀ ਸੀ ਉਹ?
ਫਿਰ ਉਹੀ ਤਾਂ ਮੈਂ ਕਹਿਨੀ ਆ, ਉਹ ਕਿਹਦੇ ਮਗਰ ਲੱਗ ਗਿਆ ਕੰਜਰ ਇਹ।
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੈਨੂੰ ਐ ਡਰ ਐ, ਅੱਜ ਕੱਲ ਕਿਸੇ ਤੇ ਭਰੋਸਾ ਨਹੀਂ। ਹਾਂ, ਕੋਈ ਲਿਆਇਆ ਊਂ ਹੋਵੇ, ਖੇਤਾਂ 'ਚ ਛੱਡਤੀ ਹੋਵੇ, ਹਾਏ ਮੁ- ਮੇਰੇ ਪੁੱਤ ਨੂੰ ਨਾ ਮਰਦਾ ਨਾ ਕੋਈ।
ਓਹੋ ਮੰਮੀ, ਉਹ ਕੀ ਨਿਆਣੀ ਆ?
ਓਹੋ,
ਪਰ ਨਾ ਪਤਾ ਨਹੀਂ ਕੀ ਗੱਲ ਆ, ਉਹ ਤਾਂ ਬੋਲਦੀ ਵੀ ਨਹੀਂ। ਦਸ ਵਾਰੀ ਬੁਲਾਉਣੇ ਆ ਤਾਂ ਇੱਕ ਵਾਰੀ ਬੋਲਦੀ ਆ।
ਹੈਂ?
ਮੈਨੂੰ ਤਾਂ ਮੰਮੀ ਬੜੀ ਅਜੀਬ ਜੀ ਲੱਗੀ ਕੁੜੀ ਉਹ। ਕੁੜੀਆਂ ਤਾਂ ਇੰਨਾ ਬੋਲਦੀਆਂ ਹੁੰਦੀਆਂ, ਕਮ ਸੇ ਕਮ ਇਹ ਤਾਂ ਦੱਸ ਦੇ ਵੀ ਕੌਣ ਆ, ਕਿੱਥੋਂ ਆਈ ਆ, ਕਿਵੇਂ ਆ। ਮੰਮੀ ਉਹ ਤਾਂ ਨਾ ਕੁਛ ਵੀ ਨਹੀਂ ਦੱਸਦੀ।
ਕਮਲੀ ਤਾਂ ਨਹੀਂ ਕਿਤੇ? ਕਈ ਵਾਰ ਕੋਈ ਪਤਾ ਨਹੀਂ ਹੁੰਦਾ।
ਲੈ, ਉਹਦੀ ਸ਼ਕਲ ਦੇਖ ਕੇ ਕੋਈ ਕਹਿ ਸਕਦਾ ਉਹਨੂੰ ਵੀ ਉਹ ਕਮਲੀ ਆ?
ਅੱਛਾ।
ਮੰਮੀ ਬਾਕੀ ਤੈਨੂੰ ਪਤਾ ਮੈਨੂੰ ਕਿਹੜਾ ਇੰਨੀ ਪਰਖ ਆ ਕਿਸੇ ਦੀ, ਤੂੰ ਆਪ ਹੀ ਗੱਲ ਕਰ ਲਈ ਉਹਦੇ ਨਾਲ।
ਚੱਲ ਮੈਂ ਦੇਖਦੀ ਆ, ਨੋ ਟੈਨਸ਼ਨ ਨਾ ਲੈ।
ਮੰਮੀ ਮੇਰੀ ਗੱਲ ਸੁਣ, ਵੀਰੇ ਨੂੰ ਕੁਛ ਨਾ ਬੋਲੀ, ਫਿਰ ਐਵੇਂ ਮੈਨੂੰ ਕਹੂਗਾ ਵੀ ਤੂੰ ਮਾਂ ਨੂੰ ਕੁਛ ਕਹਿਤਾ ਹੋਣਾ ਮੇਰੇ ਬਾਰੇ।
ਨਾਲੇ ਉਹ ਮੁੰਡੇ ਦਾ ਪਤਾ ਕਰ ਲੈ ਕਿੱਥੇ ਆ ਕਿੱਥੇ ਨਾ। ਲੈ ਦੇਖ ਲੈ, ਜੇ ਮਾਂ ਦਾ ਇੰਨਾ ਡਰ ਹੁੰਦਾ ਉਹ ਫਿਰ ਉਹਨੂੰ ਘਰੇ ਨਹੀਂ ਬਾੜਦਾ ਸੀ ਆਪਦੇ। ਦੇਖ ਲੈ, ਉਹ ਵੀ ਅੰਦਰ ਬਾਹਰ ਤੀ, ਉਹ ਵੀ ਅੰਦਰ ਬਾਹਰ ਤੀ।
ਮੰਮੀ ਮੈਨੂੰ ਨਹੀਂ ਪਤਾ, ਹੋਰ ਅੰਦਰ ਵੀਰੇ ਵਾਲੇ ਕਮਰੇ 'ਚ ਹੀ ਬੈਠੀ ਆ।
ਨੀ ਮੈਂ ਮਰ ਜਾਣੀ ਨੀ, ਇਹ ਕਮਲੇ ਜੇ ਦਾ ਮੈਂ ਕੀ ਇਲਾਜ ਬਣਾਵਾਂ? ਸਾਰੀ ਉਮਰ ਹੋ ਗਈ ਮੈਨੂੰ ਇਹਨੂੰ ਮੱਤ ਦਿੰਦੇ ਨੂੰ, ਇਹਨੂੰ ਮੱਤ ਨਾ ਆਈ। ਮੁੰਡੇ ਨੇ ਤਾਂ ਮੈਨੂੰ ਹਰਾਤ ਆ ਜੰਮੀ।
ਚੱਲ ਕੋਈ ਨਾ, ਉਹ ਚੱਲ ਕੋਈ ਨੀ ਮਾਂ, ਕਿਉਂ ਕੋਸੀ ਜਾਂਦੀ ਆ ਉਹਨੂੰ? ਜਾ ਕੇ ਗੱਲ ਕਰ ਲਾ, ਪੁੱਛ ਲਾ ਵੀ ਕੌਣ ਆ ਭਾਈ, ਕਿੱਥੋਂ ਆਈ ਆ।
ਮੈਂ ਤਾਂ ਕਰਦੀ ਆ ਉਹਦੇ ਨਾਲ ਗੱਲ, ਨਾਲੇ ਤੂੰ ਮੇਰੇ ਕੋਲੇ ਆ ਗਈ, ਉਹ ਭਾਵੇਂ ਅੰਦਰ ਸਾਰਾ ਸਮਾਨ ਲੈ ਜੇ ਜਿਹੜਾ ਮਾੜਾ ਮੋਟਾ ਹੈਗਾ ਬਣਿਆ ਹੋਇਆ। ਚੱਲ ਮੈਂ ਦੇਖਦੀ ਆ। ਚੱਲ ਕੋਈ ਨਹੀਂ, ਮੈਂ ਦੇਖਦੀ ਆ ਜਾ ਕੇ।
ਦੇਖ ਲਾ ਮਾਂ, ਲੱਗ ਜਾ, ਹੱਦ ਹੋ ਗਈ ਆ। ਵੀਰਾ ਵੀ ਨਾ ਕੋਈ ਨਾ ਕੋਈ ਨਵਾਂ ਹੀ ਸੱਪ ਕੱਢ ਦਿੰਦਾ ਗਾ, ਪਤਾ ਨੀ ਉਹਨੂੰ ਕਿੱਥੋਂ ਲਿਆਇਆ।
ਹੈਂ ਕੁੜੇ, ਇਹ ਕੀ ਚੋਰੀ ਚੋਰੀ ਕਰਦੀ ਆ ਤੂੰ? ਹੈਂ, ਹੌਲੀ ਹੌਲੀ ਜੀ ਬਾਹਰ ਖੋਲੀ ਜਾਂਦੀ ਆ, ਇੱਥੋਂ ਕੀ ਕੱਢਦੀ ਆ ਤੂੰ?
ਮੈਂ ਤਾਂ ਨਾ ਉਹ ਕਰਦੀ ਸੀ, ਰੋਟੀ ਖਾਣੀ ਸੀ।
ਭੁੱਖ ਲੱਗੀ ਤੈਨੂੰ? ਮੇਰੀ ਗੱਲ ਸੁਣ ਕੁੜੇ, ਹੁਣ ਤਾਂ ਐਂ ਲੱਗਦਾ ਜਿਵੇਂ ਕੋਈ ਵਧੀਆ ਘਰੋਂ ਹੁੰਨੀ ਆ।
ਅ, ਰੋਟੀ ਦੇ ਦੋਗੇ ਤੁਸੀਂ ਮੈਨੂੰ?
ਰੋਟੀ ਤਾਂ ਦੇ ਦੂੰ ਪੁੱਤ, ਤੂੰ ਮੈਨੂੰ ਐ ਦੱਸ, ਤੈਨੂੰ ਕੀ ਵਿਪਤਾ ਪੈ ਗਈ ਜਿਹੜੀ ਤੂੰ ਖੇਤਾਂ 'ਚ ਤੁਰੀ ਫਿਰਦੀ ਸੀ? ਕੀ ਹੋ ਗਿਆ ਤੈਨੂੰ?
ਉਹ ਤਾਂ ਮ- ਮੈਨੂੰ ਨਾ ਮਾਰਦੇ ਸੀਗੇ ਮੇਰੇ ਸਹੁਰੇ, ਫਿਰ ਬਸ ਮੈਂ ਘਰ ਛੱਡ ਕੇ ਭੱਜ ਆਈ।
ਤੈਨੂੰ ਮਾਰਦੇ ਸੀ? ਕਿਹੜੇ ਪਿੰਡੋਂ ਆਈ ਆਂ ਤੂੰ?
ਪਤਾ ਨਹੀਂ।
ਇੰਨਾ ਤਾਂ ਪਤਾ ਹੁੰਦਾ ਹੀ ਜੇ ਤੂੰ ਵਿਆਹ ਕਰਾਇਆ। ਲੈ ਕਮਲੀ ਨਾ ਹੋਵੇ, ਤੈਨੂੰ ਕਾਹਤੋਂ ਨਹੀਂ ਪਤਾ? ਤੇਰੇ ਪਰਿਵਾਰ 'ਚ ਕੌਣ ਕੌਣ ਹੈ?
ਪਹਿਲਾਂ ਤਾਂ ਮੇਰੇ ਸਾਰੇ ਸੀ, ਪਰ ਹੁਣ ਕੋਈ ਨਹੀਂ ਮੇਰਾ, ਮੈਂ ਤਾਂ ਇਕੱਲੀ ਹਾਂ।
ਕੱਲੀ ਆ? ਇਹ ਕੀ ਗੱਲ ਬੂ? ਮੈਨੂੰ ਤਾਂ ਐ ਲੱਗਦਾ ਜਿਵੇਂ ਦਿਮਾਗ ਦਮੂਕ ਜਿਹਾ ਹੁੰਦਾ।
ਮੈਂ ਰੋਟੀ ਖਾ ਲਾਂ ਚੱਕ ਕੇ?
ਹਾਂ ਹੋ, ਖਾ ਲਾ ਰੋਟੀ ਜਾ ਕੇ, ਰਸੋਈ 'ਚ ਪਈ ਐ ਪੱਕੀ, ਜਾ। ਮੈਂ ਤਾਂ ਕੰਜਰ ਨੂੰ ਕਹਿਨੀ ਆ ਕਿੱਥੋਂ ਲਿਆਇਆ ਉੱਥੇ ਹੀ ਛੱਡ। ਇਹ ਤਾਂ ਐ ਲੱਗਦਾ ਜਿਵੇਂ ਨਿਕਲ ਨੁਕਲ ਕੇ ਆਈ ਹੁੰਦੀ ਐ ਕਿਤੇ। ਇਹ ਤਾਂ ਭੱਜਿਆ ਹੀ ਕਿਤੇ, ਅਸੀਂ ਨਾ ਰਗੜੇ ਜਾਈਏ, ਅੱਜ ਕੱਲ ਡਰ ਲੱਗਦਾ। ਚੱਲ ਮੈਂ ਕਹਿਨੀ ਆ ਮੁੰਡੇ ਨੂੰ ਜਿੱਥੋਂ ਲਿਆਇਆ ਛੱਡ ਕੇ ਆ।
ਚਿੰਦਰੇ।
ਲੈ ਹਾਂ, ਕਿੱਧਰੋਂ ਆ ਗਈ ਕਰਮਜੀਤ ਕੁੜੇ? ਲੈ ਹੋਰ ਨਾ ਕੁਛ, ਕੁੜੀ ਬੰਨੀ ਨਾ ਦੇਖੀ ਜਾਂਦੀ, ਝਾਕੀ ਜਾਂਦੀ।
ਚੂੜੇ ਵਾਲੀ ਛਿੰਦਰ ਦੇ ਘਰੇ ਕਿਵੇਂ ਖੜੀ ਆ? ਪੁੱਛਦੀ ਆ, ਮੈਨੂੰ ਲੱਗਦਾ ਮੁੰਡਾ ਵਿਆਹ ਲਿਆ ਉਹਨੇ। ਪੁੱਛਦੀ ਆ, ਗੱਲ ਕਰਦੀ ਆਗੀ।
ਚੱਲ ਆ ਜਾ, ਆ ਜਾ।
ਨਹੀਂ ਆ ਗਈ, ਆ ਗਈ ਸਿੰਦਰੇ, ਹੁਣ ਤਾਂ ਮੈਂ ਭੱਜੀ ਆਉਂਗੀ। ਨਹੀਂ ਹੁਣ ਤਾਂ
ਨਹੀਂ, ਬਾਹਰ ਕੇ ਖੜੀ ਬੋਲੀ ਜਾਨੀ ਹੈ ਕਰਮਜੀਤ ਤੇ। ਆ ਜਾ, ਆ ਜਾ, ਹੋਰ ਦੱਸ।
ਨੀ ਭੈਣੇ, ਜੇ ਬੁਲਾਵੇਂਗੀ ਫੇਰ ਹੀ ਮੈਂ ਆਉਂਗੀ।
ਲੈ ਦੱਸ, ਹੋਰ ਠੀਕ ਹੈ?
ਨੀ ਭੈਣੇ, ਆਉਂਗੀ ਫੇਰ। ਨੀ ਹਾਂ, ਫਿਰ ਤੂੰ ਬੁਲਾਉਂਦੀ ਤਾਂ ਮੈਂ ਫੇਰ ਹੀ ਆਉਂਦੀ।
ਲੈ ਬੁਲਾਈ ਤਾਂ ਜਾਨੀ ਹੈ ਕੁੜੇ। ਲੈ ਬੁਲਾ ਤਾਂ ਲਿਆ ਤੈਨੂੰ, ਤਾਂ ਹੀ ਆ ਗਈ ਫਿਰ ਅੱਗੇ ਹੈ।
ਹਾਂ, ਅੱਛਾ, ਤੇ ਹੁਣ ਬੈਠਣ ਨੂੰ ਕਹੇਂਗੀ ਕਿ?
ਨਹੀਂ, ਬਹਿ ਤਾਂ ਜਾਨੀ ਆ, ਤੂੰ ਦੱਸ ਕਿੱਧਰ ਜਾਂਦੀ ਸੀ?
ਹਾਂ, ਨੀ ਭੈਣੇ, ਤੂੰ ਤਾਂ ਬਾਲੀਆਂ ਚੋਰੀਆਂ ਰੱਖਣ ਲੱਗ ਗਈ ਮੇਰੇ ਕੋਲੋਂ।
ਲੈ ਵੱਡੀ ਭੈਣ ਤੋਂ ਕਾਹਦੀ ਚੋਰੀ ਰੱਖ ਲਈ ਮੈਂ? ਹੈ
ਲੈ ਭੈਣੇ, ਪਰ ਹੁਣ ਚੋਰੀ ਤਾਂ ਰੱਖੀ ਹੈਗੀ ਤੂੰ, ਮੁੰਡਾ ਤਾਂ ਉਹਦੇ ਘਰ ਚੂੜੇ ਵਾਲੀ ਤਾਂ ਫਿਰਦੀ ਆ ਸਾਹਮਣੇ।
ਹਾਏ,
ਹਾਂ, ਹਜੇ ਤੂੰ ਕਹਿੰਦੀ ਮੈਂ ਚੋਰੀ ਨਹੀਂ ਰੱਖੀ, ਸਾਹਮਣੇ ਚੂੜੇ ਵਾਲੀ ਫਿਰਦੀ ਆ।
ਜੇ ਮੈਂ ਇਹਨੂੰ ਐ ਕਹਿਤਾ ਵੀ ਇਹ ਤਾਂ ਊਂ ਆਈ ਹੈਗੀ, ਇਹ ਤਾਂ ਪਿੰਡ ਚ ਡੌਂਡੀ ਪੱਟ ਦੂ। ਨਹੀਂ ਨਾ ਭੈਣੇ, ਐਵੇਂ ਕਰਮਜੀਤ ਤੇ ਤੁਰਤ ਫੁਰਤ ਜੀ ਹੋ ਗਿਆ।
ਹਾਂ, ਚੱਲ।
ਨਹੀਂ, ਮੇਰੀ ਭਤੀਜ ਨੂੰ ਲਈ ਆਪਦੀ ਉਹਦੇ ਮਾਮੇ ਦੀ ਧੀ ਹੈ, ਉਹ ਦੇਖਣ ਗਏ ਲਿਆਏ।
ਅੱਛਾ, ਚੱਲ ਚੰਗਾ, ਹੁਣ ਤੈਨੂੰ ਵਧਾਈਆਂ ਹੁਣ ਤੈਨੂੰ।
ਮਹਾਰਾਜ ਭੈਣੇ ਸਵਾ ਵਧਾਈਆਂ ਤੈਨੂੰ ਵੀ।
ਹਾਂ, ਤੂੰ ਤਾਂ ਮੁੱਕਰਦੀ ਸੀ, ਚੋਰੀ ਰੱਖੀ ਮੈਥੋਂ ਭੈਣੇ, ਚੋਰੀ ਰੱਖਦੀ ਆ ਮੈਥੋਂ ਕੀ ਹਜੇ ਭੈਣੇ ਤੂੰ ਮੁੱਕਰਦੀ ਹੈਗੀ।
ਨਹੀਂ ਮੁੱਕਰਦੀ ਨਹੀਂ, ਤੇਰਾ ਮਿੱਠਾ ਮੂੰਹ ਕਰਾਉਂਗੀ ਕੋਈ ਨੀ। ਹਾਂ, ਨਹੀਂ ਮੁੱਕਰਦੀ ਨਹੀਂ ਭੈਣੇ, ਕਦੇ ਵੀ ਨਹੀਂ ਮੁੱਕਰਦੀ।
ਹਾਂ
ਹਾਂ ਤਾਂ ਤਾਂ ਵਧੀਆ ਕੀਤਾ। ਹੋਰ ਵੀ ਤੈਨੂੰ ਪਤਾ ਅੱਜ ਕੱਲ ਤਾਂ ਤੁਰਤ ਫੁਰਤ।
ਹਾਂ, ਕਿੱਥੋਂ ਵਿਆਹ ਲੈਤੀ?
ਇਹ ਤਾਂ ਭੈਣੇ ਮੇਰੇ ਭਤੀਜ ਨੂੰ ਉਹਨੇ ਕਰਾਇਆ ਆਪਦੇ ਮਾਮੇ ਦੀ ਧੀ ਦਾ, ਬਠਿੰਡੇ ਤੋਂ ਵਿਆਹ ਕੇ ਲਿਆਂਦੀ ਹੈ।
ਅੱਛਾ, ਬਠਿੰਡੇ ਤੋਂ ਵਿਆਹ ਕੇ ਲੈਂਦੀ ਆ।
ਤੇ ਉਹੀ ਗੱਲ ਤੈਨੂੰ ਪਤਾ ਤੁਰਤ ਫੁਰਤ ਜਿਹਾ ਹੀ ਹੁੰਦੇ ਕੰਮ ਹਨਾ।
ਹਾਂ
ਨਾਲੇ ਭਈ ਆਪਣੇ ਕਿਹੜਾ ਕੋਈ ਘਾਟ ਸੀ ਕਾਸੇ ਦੀ, ਤੇ ਸਿਉਣਾ ਮੇਰਾ ਜਵਾਕ ਆ ਆਪਦੇ ਅਹ ਲੱਗਿਆ ਕੋਈ ਕਿਤੇ ਹਨਾ, ਤੇ ਬਾਕੀ ਸਿਰੇ ਸਾਡਾ ਘਰ-ਬਾਰ ਦੇਖਦਾ, ਤੈਨੂੰ ਪਤਾ ਹੀ ਬਾਹਲੀ ਵਧੀਆ ਹੈਗੀ ਸੁਭਾਅ ਦੀ।
ਹਾਂ ਹਾਂ, ਉਹ ਵਧੀਆ ਹੈਗੀ। ਅੱਛਾ, ਤੈਨੂੰ ਕੁਛ ਪਾਇਆਗਾ?
ਹਾਂ, ਨਹੀਂ ਆਪਾਂ ਪਾ ਕੇ ਕੀ ਲੈਣਾ, ਮੇਰੇ ਵੀ ਧੀ ਹੈਗੀ, ਮੈਂ ਅੱਜ ਅਗਲੇ ਤੋਂ ਮੰਗ ਲੂੰਗੀ, ਸਵੇਰੇ ਮੈਨੂੰ ਵੀ ਦੇਣਾ ਪਊਗਾ।
ਹਾਂ, ਅੱਛਾ, ਸੱਚੀ ਗੱਲ ਆ, ਸੱਚੀ ਗੱਲ ਆ।
ਹੁਣ ਨਾ ਇਹੋ ਜਿਹੀ ਝਾਕ ਤਾਂ ਨਾ ਪ੍ਰਮਾਤਮਾ ਕਿਸੇ ਤੋਂ ਕਰਾਵੇ। ਮੈਨੂੰ ਤਾਂ ਜਿਹਨੇ ਧੀ ਦੇਤੀ ਨਾ ਸਭ ਕੁਛ ਹੀ ਦੇਤਾ। ਸਿਆਣਾ ਚਾਹੀਦਾ ਧੀ ਪੁੱਤ, ਮੇਰੇ ਘਰ ਦਾ ਲਾਇਕ ਹੈਗੀ। ਨਹੀਂ ਕੋਈ ਨੀ, ਫੇਰ ਆਈ ਜਿੱਦਣ ਨਾ ਤੈਨੂੰ ਚਾਹ ਜ਼ਰੂਰ ਪਿਆਊਂ।
ਚੱਲ ਵਧੀਆ, ਠੀਕ ਆ, ਠੀਕ ਆ, ਠੀਕ ਆ। ਕੋਈ ਨੀ ਭੈਣੇ, ਮੈਂ ਕੋਈ ਨੀ, ਅੱਜ ਤਾਂ ਮੈਂ ਖਾਲੀ ਹੱਥ ਆਈ ਸੀ, ਇੱਧਰ ਆਈ ਸੀ ਮੈਂ ਤਾਂ ਗਵਾਂਢੀਆਂ ਦੇ ਆਈ ਸੀਗੀ।
ਅੱਛਾ ਇੱਧਰ, ਹਾਂ ਇਹਨਾਂ ਦੇ ਜਾਂਦੀ
ਮੈਂ ਆਖਿਆ, ਮੈਂ ਕਿਹਾ ਚੂੜੇ ਵਾਲੀ ਦੇਖ ਦੇਖ ਕੇ ਮੈਂ ਕਿਹਾ ਮੈਂ ਮਾੜੇ ਜਿਹੇ ਛਿੰਦਰ ਨੂੰ ਪੁੱਛ ਕੇ ਆਵਾਂ ਵੀ ਮੁੰਡਾ ਕਿੱਥੇ ਵਿਆਹ ਲਿਆ।
ਹੁੰਦਾ ਹੀ ਹੈ। ਨਾ ਨਾ ਬਠਿੰਡੇ ਵਿਆਹੇ ਭੈਣੇ।
ਮੈਂ ਆਖਿਆ ਭੈਣੇ ਮੈਨੂੰ ਤਾਂ ਦੱਸਿਆ ਹੀ ਨੀ ਇਹਨੇ, ਦੱਸਿਆ ਨੀ ਮਾੜਾ ਮੋਟਾ।
ਨਾ ਕੋਈ ਨੀ ਦੱਸੂਗੀ, ਸੱਦ ਕੇ ਆਉਂਗੀ ਤੁਹਾਡੇ ਘਰੇ, ਸੱਦਾ ਦੇ ਕੇ ਆਉਂਗੀ ਸਾਰੇ ਪਰਿਵਾਰ ਨੂੰ।
ਕੋਈ ਨੀ ਭੈਣੇ, ਮੈਂ ਆਉਂਗੀ, ਮੈਂ ਸੱਦਾ ਦੇ ਕੇ ਆਉਂ। ਕੋਈ ਨੀ ਭੈਣੇ, ਫਿਰ ਮੈਂ ਵੀ ਭੈਣੇ ਸਲਾਮੀ ਲੈ ਕੇ ਉੱਦੀ ਆਉਂਗੀ, ਉੱਦੀ ਆਉਂਗੀ।
ਚੰਗਾ, ਤੇ ਚਾਹ ਦੀ ਘੁੱਟ ਪੀ ਜਾਂਦੀ।
ਨਾ ਬਸ ਭੈਣੇ, ਜਿਉਂਦੀ ਬਸਦੀ ਰਹੇ।
ਚੰਗਾ ਭੈਣੇ, ਚੰਗਾ।
ਕੋਈ ਨੀ ਭੈਣੇ।
ਓਹੋ,
ਕੀ ਮੰਮੀ, ਆਹ ਆਂਟੀ ਨੂੰ ਕੀ ਕੀ ਵਧਾਈਆਂ ਉਹ ਤੈਨੂੰ ਦੇਈ ਜਾਂਦੀ ਸੀ? ਨਾਲੇ ਤੂੰ ਕੀ ਕਹੀ ਜਾਂਦੀ ਸੀ ਪਾਰਟੀ ਕਰਾਂਗੇ ਬਾਅਦ ਚ? ਕਾਹਦੀ ਪਾਰਟੀ? ਕੀ ਗੱਲ ਹੋ ਰਹੀ ਸੀ?
ਉਹ ਨਾ ਕੁੜੀ ਦੇਖ ਲਈ ਉਹਨੇ ਅੰਦਰ ਰਸੋਈ 'ਚ, ਉਹ ਰੋਟੀ ਖਾਣ ਜਾਂਦੀ ਸੀ।
ਅੱਛਾ।
ਤੇ ਉਹ ਹੁਣ ਆ ਗਈ ਉੱਤੇ। ਨਾਲੇ ਤੈਨੂੰ ਪਤਾ ਹੀ ਨਾ ਲਾਵਾ ਲੁੱਤਰੀ ਦਾ, ਸਾਰੇ ਪਿੰਡ 'ਚ ਖਰੂ ਪੱਟ ਦੂ।
ਹੂੰ
ਆਪਾਂ ਪੁੱਤ ਬੈਠੇ ਆ ਕਿਰਾਏ ਤੇ ਹੈ, ਮੈਨੂੰ ਤਾਂ ਗੱਲ ਤਾਂ ਬੋਚਣੀ ਪੈਣੀ ਸੀ।
ਅੱਛਾ। ਕੀ ਕਹਿਤਾ ਫਿਰ?
ਉਹ ਮੈਨੂੰ ਕਹੀ ਤੂੰ ਮੁੰਡਾ ਵਿਆਹ ਲਿਆ, ਹਾਰ ਕੇ ਮੈਨੂੰ ਕਹਿਣਾ ਪੈ ਗਿਆ ਵੀ ਹਾਂ ਭਾਈ ਮੈਂ ਪੁੱਤ ਵਿਆਹ ਲਿਆ।
ਲੈ ਮੰਮੀ, ਐਡੀ ਕਿਹੜਾ ਤੇਰੇ ਗਲ ਤੇ ਤਲਵਾਰ ਧਰੀ ਸੀ ਵੀ ਤੈਨੂੰ ਕਹਿਣਾ ਪੈ ਗਿਆ? ਹੱਦ ਹੋ ਗਈ। ਉਹੀ ਕੀ ਪਤਾ ਉਹ ਕੌਣ ਆ, ਕਿੱਥੋਂ ਆਈ ਆ।
ਇੱਕ ਤਾਂ ਨਾ ਮਾਂ ਨੂੰ ਬਾਹਲਾ ਸਿਖਾਉਣ ਲੱਗ ਜਾਂਦੇ ਹੋ ਤੁਸੀਂ। ਮੇਰੀ ਗੱਲ ਸੁਣ, ਜਿਹੜੇ ਆਪਾਂ ਆਹ ਘਰ 'ਚ ਬੈਠੇ ਆ ਨਾ, ਇਹਦਾ ਐ ਨਹੀਂ ਪਤਾ ਉਹਨਾਂ ਦੇ ਕੋਲੇ ਜਾ ਕੇ ਕਹਿ ਦੇ ਵੀ ਬਗਾਨੀ ਤੀਵੀਂ ਰੱਖੀ ਬੈਠੇ ਨੇ, ਕੀ ਕਰਾਂਗੇ? ਆਪਾਂ ਨੂੰ ਵੀ ਘਰੋਂ ਕੱਢ ਦੇਣਗੇ ਉਹ। ਹੁਣ ਡਰ ਲੱਗਦਾ ਭਾਈ, ਜਿੰਨਾ ਦਾ ਘਰ ਹੈਗਾ ਅਗਲੇ ਨੇ ਆਪਾਂ ਨੂੰ ਇੱਥੇ ਬੈਠਣ ਨਹੀਂ ਘੰਟਾ ਦੇਣਾ।
ਮੰਮੀ, ਆਪਾਂ ਕੀ ਬੰਦਾ ਮਾਰ ਕੇ ਖਪਾਤਾ ਜਿਹੜਾ ਅਗਲੇ ਨੇ ਬੈਠਣ ਨਹੀਂ ਦੇਣਾ? ਹੱਦ ਹੋ ਗਈ ਲੈ। ਕੀ ਪਤਾ ਉਹ ਬਗਾਨੀ ਤੀਵੀਂ ਕੌਣ ਆ ਕੌਣ ਨਾ, ਉਹਦੇ ਪਿੱਛੇ ਤੂੰ ਤਾਂ ਉਹੀ ਝੂਠ ਬੋਲੀ ਜਾਂਦੀ ਆ ਲੋਕਾਂ ਨੂੰ। ਨਾ ਵਿਆਹ ਦਾ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ ਮਾਂ ਆਂਢ ਗੁਆਂਢ ਚ, ਬੇਸ਼ੱਕ ਆਪਾਂ ਕਿਰਾਏ ਤੇ ਆ ਚਾਹੇ ਆਪਦਾ ਘਰ ਆ।
ਮੇਰੀ ਗੱਲ ਕੋਈ ਨਹੀਂ, ਪੜਦਾ ਵੀ ਜ਼ਰੂਰੀ ਹੁੰਦਾ। ਹੁਣ ਨਾਲੇ ਹੌਲੀ ਹੌਲੀ ਇਹਨੂੰ ਪੁੱਛ ਲੈਂਦੇ ਆ ਵੀ ਭਾਈ ਕਿੱਥੋਂ ਆਈ ਆ, ਕਿੱਥੋਂ ਦੀ ਤੂੰ ਹੈਗੀ ਆ।
ਉਹ ਮੰਮੀ, ਘਰ 'ਚ ਤਾਂ ਨਾ ਕਿਸੇ ਗੱਲ ਦਾ ਬਾਅਦ 'ਚ ਪਤਾ ਲੱਗਦਾ ਹੁੰਦਾ ਆ, ਪਿੰਡ 'ਚ ਤਾਂ ਪਹਿਲਾਂ ਹੀ ਲੱਗ ਜਾਂਦਾ ਪਤਾ।
ਨਾਲੇ ਮੈਂ ਨਾ ਇਹ ਗੱਲ ਸੋਚੀ ਵੀਰਪਾਲ, ਮੈਂ ਕਿਹਾ ਆਪਣਾ ਮੁੰਡਾ ਹੈਗਾ ਸਿੱਧਾ ਸਾਦਾ ਜਿਹਾ, ਜੇ ਇਹ ਐਂ ਰਹਿ ਪਈ ਵਧੀਆ ਨਹੀਂ, ਸੋਹਣੀ ਆ ਕੁੜੀ, ਕੁਛ ਨਹੀਂ ਹੁੰਦਾ ਪੁੱਤ।
ਲੈ ਹੱਦ ਹੋ ਗਈ ਮਾਂ ਤੇਰੇ ਵਾਲੀ ਤਾਂ।
ਘਰ ਆਪਣੇ ਕੋਲੇ ਹੈ ਵੀ ਕੀ, ਤੈਨੂੰ ਇੰਨਾ ਵੀ ਪਤਾ।
ਆਪਾਂ ਇਹਨੂੰ ਕੀ ਜਾਣਦੇ ਆ ਵੀ ਇਹ ਕੌਣ ਆ?
ਉਹ ਤਾਂ ਕਹਿੰਦੀ ਮੇਰੇ ਕੋਲੇ ਨਹੀਂ ਲੁੱਟ ਕੇ ਲੈ ਕੇ ਜਾਂਦੀ।
ਸਾਰਾ ਕੁਝ ਲੁੱਟ ਕੇ ਲੈ ਜੂਗੀ, ਮੁੜ ਕੇ ਪਛਤਾਈ ਨਹੀਂ। ਤੈਨੂੰ ਤਾਂ ਹੁਣ ਚਾਅ ਹੋ ਰਿਹਾ ਵੀ ਛੇਤੀ ਮੁੰਡਾ ਵਿਆਹ ਲਾ। ਐਂ ਵੇ ਜਾਂਦੇ ਹੁੰਦੇ, ਹੱਦ ਹੋ ਗਈ। ਕੋਈ ਉਹਦਾ ਅੱਗੇ ਨਹੀਂ ਪਿੱਛੇ ਨਹੀਂ, ਜਾਣਦੇ ਨਹੀਂ ਉਹਨੂੰ ਆਪਾਂ ਕੌਣ ਕੁਛ ਆ ਕਿਵੇਂ ਆ, ਐਂ ਇਸ ਘਰ ਦੀ ਨੂੰਹ ਬਣ ਜੂ।
ਐਂ ਕਰ ਐਂ ਕਰ, ਮੇਰੀ ਗੱਲ ਸੁਣ ਲੈ, ਢੋਲ ਪਾ ਲੈ ਗਲ 'ਚ, ਸਾਰੇ ਪਿੰਡ 'ਚ ਗੱਡਾ ਰੂ ਵਜਾ ਦੇ ਵੀ ਅਸੀਂ ਸਾਡਾ ਮੁੰਡਾ ਬਹੂ ਲਿਆਇਆ।
ਮੰਮੀ ਮੈਨੂੰ ਨਹੀਂ ਪਤਾ, ਮੈਨੂੰ ਕੀ ਲੋੜ ਆ ਢੋਲ ਵਜਾਉਣ ਦੀ, ਜਿਵੇਂ ਮਰਜ਼ੀ ਕਰੀ ਜਾ, ਠੀਕ ਆ ਨਾ? ਮੈਂ ਤਾਂ ਬਸ ਇੱਕ ਘਰ 'ਚ ਬੋਲੇ ਬਿਨਾਂ ਸਰਦਾ ਨਹੀਂ।
ਕੋਈ ਨਹੀਂ, ਮੁੰਡੇ ਨੂੰ ਆ ਜਾਂਦੇ, ਮੁੰਡੇ ਨੂੰ ਆ ਜਾਂਦੇ, ਮੈਂ ਕਰਦੀ ਉਹਦੇ ਨਾਲ ਗੱਲ। ਹਾਂ, ਮੈਥੋਂ ਨਹੀਂ ਗੱਲ ਹੁੰਦੀ ਹੈਗੀ ਤੁਹਾਡੇ ਨਾਲ ਬੱਤਾ ਬਾਈ।
ਕੀ ਹੋਇਆ?
ਕੀ ਹੋਣਾ ਵੀਰੇ, ਮੈਂ ਤਾਂ ਗੇਟ ਲਾਉਣ ਆਈ ਸੀ। ਆ ਕਦੇ ਕੋਈ ਗਵਾਂਢਣ ਆ ਜਾਂਦੀ ਆ, ਕਦੇ ਕੋਈ ਆ ਜਾਂਦੀ ਆ, ਹੱਦ ਹੋਈ ਪਈ ਆ। ਆ ਲੋਕ ਵੀ ਮੈਨੂੰ ਲੱਗਦਾ ਵਿਹਲੇ ਹੀ ਤੁਰੇ ਫਿਰਦੇ ਆ।
ਚੱਲ ਕੋਈ ਨਾ, ਲੋਕਾਂ ਦਾ ਕੰਮ ਹੀ ਇਹੀ ਹੈ ਭੈਣੇ, ਇੱਕ ਦੂਜੇ ਦੇ ਘਰਾਂ ਦੇ ਵਿੱਚ ਜਾਂਚ ਪੜਤਾਲ ਕਰਨਾ। ਉਹ ਕਰਦੇ ਹੀ ਫਿਰੀ ਜਾਂਦੇ ਨੇ।
ਉਹੀ ਤਾਂ ਗੱਲ ਆ। ਨਾਲੇ ਮੇਰੀ ਗੱਲ ਸੁਣ ਬਈ, ਚੰਗਾ ਹੋ ਗਿਆ ਤੂੰ ਆ ਗਿਆ, ਮੈਂ ਤੈਨੂੰ ਕੋਈ ਗੱਲ ਦੱਸਣੀ ਸੀ।
ਤੇ ਸੱਚ ਮੈਂ ਤੈਨੂੰ ਜਿਹੜੀ ਪਹਿਲਾਂ ਮੈਨੂੰ ਤਾਂ ਦੱਸ ਦੇ, ਮਾਂ ਕੁਛ ਬੋਲੀ ਤਾਂ ਨਹੀਂ?
ਉਹੀ ਤਾਂ ਮੈਂ ਦੱਸਣ ਲੱਗੀ ਆ, ਪਹਿਲਾਂ ਗੱਲ ਤਾਂ ਸੁਣ ਲੈ ਕਰ ਧਿਆਨ ਨਾਲ। ਇੱਕ ਤਾਂ ਤੂੰ ਕਾਲਾ ਵਾਲਾਂਗਾ ਉਹਨਾਂ, ਮੈਂ ਤਾਂ ਤੈਨੂੰ ਹੁਣ ਕਿਵੇਂ ਦੱਸਾਂ, ਮੇਰੀ ਗੱਲ ਸੁਣ ਕੇ ਵੀ ਹੈਰਾਨ ਜੇ ਹੋ ਜਾਏਗਾ ਤੂੰ।
ਉਹ ਹੈਰਾਨ ਹੋ ਗਿਆ।
ਮਾਂ ਕਹਿੰਦੀ ਨਾ ਵੀ ਉਹ ਜਿਹੜੀ ਕੁੜੀ ਆ ਉਹਦਾ ਤੇਰੇ ਨਾਲ ਵਿਆਹ ਕਰ ਦਾਂਗੇ।
ਹੈਂ, ਵਿਆਹ ਕਰ ਦਾਂਗੇ? ਇਹ ਕੀ ਗੱਲ ਹੋਈ? ਘੱਟੋ ਘੱਟ ਮੈਨੂੰ ਤਾਂ ਇੱਕ ਵਾਰੀ ਪੁੱਛ ਲਓ। ਤੇ ਨਾਲੇ ਮੈਂ ਕਿਹੜਾ ਉਸ ਕੁੜੀ ਨੂੰ ਜਾਣਦਾ ਗਾ, ਉਹ ਤਾਂ ਇੱਕ ਅਜਨਬੀ ਆ। ਨ- ਨਾਲੇ ਤੈਨੂੰ ਪਤਾ ਉਹ ਤਾਂ ਵਿਆਹੀ ਵਰੀ ਆ, ਉਹਦੇ ਨਾਲ ਵਿਆਹ ਕਰਵਾਉਂਗਾ ਮੈਂ?
ਆਹ ਸਾਰੀਆਂ ਗੱਲਾਂ ਨਾ ਫਿਰ ਤੂੰ ਜਾ ਕੇ ਆਪਣੀ ਮਾਂ ਨੂੰ ਕਹਿ ਦੇ।
ਮਾਂ ਵੀ ਨਾ।
ਮੈਂ ਹੁਣ ਕੀ ਕਵਾਂ ਉਹਨੂੰ? ਜੇ ਮੈਂ ਕੁਝ ਬੋਲਦੀ ਆ ਤਾਂ ਮੈਨੂੰ ਕਹਿ ਦਿੰਦੀ ਆ ਤੂੰ ਮੈਨੂੰ ਸਮਝਾਉਣ ਲੱਗ ਜਾਂਦੀ ਆ।
ਭੈਣੇ, ਹੋ ਸਕਦਾ ਉਹਦੇ ਪਿੱਛੇ ਕੋਈ ਹਨਾ ਆਉਂਦਾ ਹੋਵੇ ਹੈ।
ਉਹੀ ਤਾਂ ਮੈਂ ਕਹਿੰਨੀ ਆ, ਨਾਲੇ ਜਿਹਨੂੰ ਆਪਾਂ ਜਾਣਦੇ ਹੀ ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਕਿੱਥੋਂ ਆ, ਕੌਣ ਕੁਛ ਆ।
ਮਾਂ ਵੀ ਨਾ, ਮਾਂ ਦਾ ਵੀ ਸਰੀ ਪਿਆ, ਮਾਂ ਵੀ ਮਿੰਟਾਂ 'ਚ ਸਾਰੇ ਸੁਪਨੇ ਸਜਾ ਲੈਂਦੀ ਆ।
ਤੂੰ ਨਾ ਮਾਂ ਨੂੰ ਸਮਝਾ ਦੇ, ਨਹੀਂ ਤੇਰੇ ਗਲ 'ਚ ਢੋਲ ਪਾ ਦੂਗੀ, ਵਜਾਈ ਜਾਈ ਮੁੜ ਕੇ ਸਾਰੀ ਉਮਰ। ਕੀ ਪਤਾ ਕੌਣ ਕੁਛ ਆ। ਮੈਨੂੰ ਨਹੀਂ ਇਹ ਗੱਲ ਵਧੀਆ ਲੱਗੀ। ਮੈਨੂੰ ਤਾਂ ਐਸੀ ਆਪਦੇ ਭਰਾ ਦਾ ਵਿਆਹ ਵਧੀਆ ਧੂਮ-ਧਾਮ ਨਾਲ ਕਰਾਂਗੇ ਤੇ ਮੈਂ ਆਪਦੀ ਭਾਬੀ ਨੂੰ ਆਪ ਪਸੰਦ ਕਰਕੇ ਲੈ ਕੇ ਆਉਂਗੀ।
ਪਰ ਭੈਣੇ, ਮੈਂ ਤਾਂ ਸੋਚੀ ਨਹੀਂ ਸੱਚੀ, ਮੈਂ ਤਾਂ ਵੈਸੇ ਉਹਦੀ ਭਲਾਈ ਕੀਤੀ ਆ। ਤੇ
ਲੈ ਕੇ ਵੀ ਉਹਨੂੰ ਤੂੰ ਹੀ ਆਇਆ ਘਰ 'ਚ, ਪਰ ਤੇਰੇ ਗਲ ਹੀ ਪਾਉਣੀ ਚਾਹੀਦੀ ਆ, ਮੈਂ ਤਾਂ ਆਪ ਕਹਿੰਨੀ ਆ।
ਲੈ ਭੈਣੇ, ਹੁਣ ਤੂੰ ਵੀ ਮਾਂ ਨਾਲ ਦੀ ਬਣ ਕੇ ਖੜ ਗਈ। ਮੈਂ ਤਾਂ ਘੱਟੋ ਘੱਟ ਸੋਚਦੀ ਵੀ ਮੇਰੀ ਘਰ ਦੇ ਵਿੱਚ ਕੋਈ ਜੇ ਕੋਈ ਕਰਵਾਉਂਦਾ ਤਾਂ ਮੇਰੀ ਭੈਣ ਆ ਸਿਰਫ।
ਬਸ ਫਿਰ ਅੱਜ ਜ਼ਿਆਦਾ ਚੰਗਾ ਹੋਣ ਦਾ ਨਤੀਜਾ ਭੁਗਤ ਲੈ ਤੂੰ, ਜਾ ਵਗ ਜਾ ਮਾਂ ਕੋਲੇ।
ਲੈ, ਅੱਜ ਕੱਲ੍ਹ ਭਲਾਈ ਦਾ ਜ਼ਮਾਨਾ ਵੀ ਨਹੀਂ ਰਿਹਾ ਹੈਗਾ। ਕਮਾਲ ਦੀ ਗੱਲ ਆ, ਘੱਟੋ ਘੱਟ ਮਾਂ ਮੈਨੂੰ ਇੱਕ ਵਾਰੀ ਪੁੱਛ ਤਾਂ ਲੈ ਵੀ ਮੈਂ ਕਾਹਦੇ ਵਾਸਤੇ ਲਿਖਿਆ। ਮੈਂ ਤਾਂ ਉਹਦੀ ਭਲਾਈ ਕੀਤੀ ਆ, ਮਾਂ ਗਾਹਾਂ ਅੱਗੋਂ ਮੇਰੇ ਵੀ ਭਲਾਈ ਕਰੀ ਜਾਂਦੀ ਆ। ਮਾਂ ਦਾ ਵੀ ਸਰੇ।
ਆ ਕੀ ਹੋ ਰਿਹਾ ਗਾ?
ਰੋਟੀ ਖਾਣੀ ਸੀ।
ਇਹ ਡੱਬੇ ਨੂੰ ਨਾ ਲਾਉਂਦੇ ਵੀ ਹੁੰਦੇ ਐ, ਅਕਲ ਉਕਲ ਹੈ ਕੋਈ ਮਾੜੀ ਮੋਟੀ ਕਿ ਨਾ? ਨਾਲੇ ਆਹ ਕਿਹੜਾ ਟਾਈਮ ਹੋਇਆ ਰੋਟੀ ਖਾਣ ਦਾ ਬਈ? ਸ਼ਾਮ ਨੂੰ ਰੋਟੀ ਬਣੂਗੀ, ਖਾ ਲਈ ਉਦੋਂ, ਠੀਕ ਆ ਨਾ? ਇੱਥੇ ਕੋਈ ਲੰਗਰ ਨਹੀਂ ਖੁੱਲਿਆ ਹੋਇਆ ਵੀ ਜਦੋਂ ਜੀ ਕਰੋ ਚੱਕ ਕੇ ਥਾਲ ਮੂੰਹ ਚੱਕ ਕੇ ਬਹਿ ਜਾਓ ਤੇ ਬਸ ਰੋਟੀਆਂ ਖਾ ਲਓ।
ਮੈਨੂੰ ਤੁਹਾਡੀ ਮੰਮੀ ਨੇ ਕਿਹਾ ਸੀ ਵੀ ਰਸੋਈ 'ਚ ਰੋਟੀ ਖਾ ਲਾ ਜਾ ਕੇ।
ਅੱਛਾ, ਫਿਰ ਕੀ ਹੋ ਗਿਆ ਕਹਿ ਤਾ ਉਹਨੇ? ਉਹਨੂੰ ਨਹੀਂ ਪਤਾ ਹੋਣਾ ਭਾਈ ਰੋਟੀ ਹੈ ਨਹੀਂ ਡੱਬੇ 'ਚ। ਲੱਗ ਗਿਆ ਨਾ ਪਤਾ ਹੁਣ ਵੀ ਰੋਟੀ ਹੈ ਨਹੀਂ ਡੱਬੇ 'ਚ। ਕੋਈ ਨਹੀਂ, ਜਦੋਂ ਬਣਾਵਾਂਗੇ ਖਾ ਲਾਂਗੇ। ਨਾਲੇ ਓਹੋ, ਮੈਂ ਵੀ ਕੀ ਮੱਥਾ ਮਾਰੀ ਇੰਨੀ ਤੇਰੇ ਨਾਲ। ਤੂੰ ਐਂ ਦੱਸ, ਪਿੰਡ ਕਿਹੜਾ ਤੇਰਾ?
ਪਤਾ ਨਹੀਂ।
ਹੱਦ ਹੋ ਗਈ ਆ, ਪਿੰਡ ਦਾ ਹੀ ਨਹੀਂ ਪਤਾ ਤੈਨੂੰ? ਜ਼ਿਆਦਾ ਨਾ ਭੋਲੀ ਨਾ ਬਣ। ਆ ਤੇਰੀ ਸ਼ਕਲ ਦੇਖ ਕੇ ਨਾ ਮੈਨੂੰ ਸਾਫ਼-ਸਾਫ਼ ਪਤਾ ਲੱਗੀ ਜਾਂਦਾ, ਕੋਈ ਚਲਾਕੀ ਤਾਂ ਨਹੀਂ ਕਰ ਰਹੀ ਸਾਡੇ ਨਾਲ।
ਮੈਂ ਕੀ ਚਲਾਕੀ ਕਰਨੀ ਆ?
ਨਾਲੇ ਚੇਨ ਚੂਨ ਤਾਂ ਬੜੀ ਪਾਈ ਆ, ਸੋਨੇ ਦੀ ਆ, ਕਿਤੋਂ ਲੁੱਟੀ ਸੀ ਕਿ ਬਸ ਬੁਸ ਚੋਂ ਲਾ ਲਈ ਸੀ? ਹੈ ਆ ਵੀ ਮੈਨੂੰ ਤਾਂ ਸੋਨੇ ਦੇ ਲੱਗਦੇ ਆ। ਹੱਦ ਹੋ ਗਈ, ਘਰ ਦਾ ਤੈਨੂੰ ਪਤਾ ਨਹੀਂ, ਪਿੰਡ ਦਾ ਤੈਨੂੰ ਪਤਾ ਨਹੀਂ, ਆਹ ਸੋਹਣਾ ਮਣ ਮਣ ਚੜੀ ਫਿਰਦੀ ਆ। ਉਹ ਪਰ ਭਾਈ ਲੁੱਟ ਲੁੱਟ ਲਿਆ ਹੋਣਾਗਾ। ਹੋਰ ਕੁਛ?
ਦੇਖੋ, ਜੇ ਤੁਹਾਨੂੰ ਮੈਂ ਨਹੀਂ ਘਰ 'ਚ ਚੰਗੀ ਲੱਗਦੀ।
ਇੱਕ ਗੱਲ ਆ, ਹਾਂ, ਤੈਨੂੰ ਮੇਰੇ ਭਰਾ ਨੇ ਇੱਥੇ ਲੈ ਆਂਦਾ। ਹਾਂ, ਤੇਰਾ ਤਾਂ ਲੁੱਟਣ ਲੱਟਣ ਦਾ ਕੰਮ ਬੰਦ ਹੋ ਗਿਆ ਹੋਣਾ, ਬਾਹਲਾ ਹੀ ਔਖਾ ਹੋ ਗਿਆ ਫਿਰ ਤਾਂ ਹਨਾ। ਤੂੰ ਐਂ ਕਰ, ਆਪਦਾ ਕੰਮ ਸ਼ੁਰੂ ਰੱਖ, ਟੱਪ ਜਾ ਜਾ ਵਗ ਜਾ।
ਹਾਂ, ਜੇ ਮੈਂ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਮੈਂ ਭੱਗ ਜਾਂਦੀ ਹਾਂ ਇੱਥੋਂ।
ਤੇ ਭਾਈ ਚੰਗੀ ਲੱਗੇਗੀ ਵੀ ਕਿਉਂ? ਕੋਈ ਮੇਰੇ ਮਾਮੇ ਦੀ ਕੁੜੀ ਤਾਂ ਤੂੰ ਹੈ ਨਹੀਂ ਵੀ ਮੈਨੂੰ ਚੰਗੀ ਲੱਗੇਗੀ। ਕੀ ਪਤਾ ਕੌਣ ਕੁਛ ਆ। ਆ ਮੂੰਹ ਤੂੰ ਖੋਲਦੀ ਨਹੀਂ, ਆਪਦੇ ਬਾਰੇ ਤੂੰ ਦੱਸਦੀ ਨਹੀਂ ਵੀ ਕਿੱਥੋਂ ਆਈ ਆ। ਐ ਤੂੰ ਸਾਨੂੰ ਐਵੇਂ ਹੀ ਚੰਗੀ ਲੱਗਣ ਲੱਗ ਜਾਏਂਗੀ।
ਕਮਾਲ ਵਾਲਾ ਸਰਿਆ ਪਿਆ, ਦੇਖਣ 'ਚ ਤਾਂ ਤੂੰ ਵਧੀਆ ਪੜ੍ਹੀ ਲਿਖੀ ਲੱਗਦੀ ਆ।
ਮੈਨੂੰ ਨਾ ਸੱਚੀ ਯਾਦ ਨਹੀਂ ਪਿੰਡ ਦਾ ਨਾਮ, ਨਹੀਂ ਤਾਂ ਮੈਂ ਤੁਹਾਨੂੰ ਦੱਸ ਦਿੰਦੀ।
ਉਹ ਜਾਤ ਤਾਂ ਨਾ ਤੇਰੇ ਸਾਰਾ ਕੁਛ ਆ, ਲੁੱਚਪੁਣੇ ਕਰਦੀ ਆ। ਮੇਰੀ ਗੱਲ ਸੁਣ ਲੈ ਭੈਣੇ, ਹਸਤਾ ਨਾ ਆਹ ਤੈਨੂੰ ਦੇਖਣ ਨੂੰ ਲੱਗਿਆ ਹੋਣਾ ਵੀ ਸਾਡਾ ਤਾਂ ਘਰ ਬਹੁਤ ਸੋਹਣਾ ਵਾ, ਅਸੀਂ ਤਾਂ ਅਮੀਰ ਹੀ ਵਾਲੇ ਆ। ਗਰੀਬ ਆ ਭੈਣੇ।
ਕਿਰਾਏ 'ਤੇ ਆ ਤੁਸੀਂ?
ਹਮ, ਤੈਨੂੰ ਕਿਵੇਂ ਪਤਾ?
ਤੁਹਾਡੇ ਭਰਾ ਨੇ ਸਾਰਾ ਕੁਝ ਦੱਸਤਾ ਮੈਨੂੰ।
ਮ- ਮੇਰੇ ਭਰਾ ਨਾਲ ਤੇਰੀਆਂ ਇੰਨੀਆਂ ਗੱਲਾਂ ਹੋ ਗਈਆਂ ਵੀ ਤੈਨੂੰ ਇਹ ਵੀ ਪਤਾ ਲੱਗ ਗਿਆ ਸੀ ਕਿਰਾਏ ਤੇ ਆ। ਉਹ ਤਾਂ ਨਾ ਭੋਲਾ ਗਾ, ਕੁਛ ਵੀ ਕਹੀ ਜਾਂਦਾ ਗਾ।
ਹੂੰ।
ਨਾਲੇ ਤੈਨੂੰ ਇਸ ਗੱਲ 'ਚ ਕੀ ਦਿਲਚਸਪੀ ਆ ਇਹ ਅਸੀਂ ਕਿਰਾਏ ਤੇ ਆਂ ਜਾਂ ਸਾਡਾ ਆਪਦਾ? ਭੈਣੇ ਮੇਰੀ ਗੱਲ ਸੁਣ ਲਾ, ਦੇਖ ਮੈਂ ਤੇਰੇ ਨਾਲ ਲੜਨਾ ਤਾਂ ਚਾਹੁੰਦੀ ਨਹੀਂ, ਮੈਂ ਨਾ ਤੈਨੂੰ ਬਾਹਲੇ ਪਿਆਰ ਨਾਲ ਕਹਿਨੀ ਆ, ਜਿੱਥੋਂ ਵੀ ਆਈ ਆ ਨਾ ਟੱਪ ਜਾ ਚੁੱਪ ਕਰਕੇ, ਉਹ ਪਿਆ ਗੇਟ, ਲੰਘ ਜਾ। ਇਹ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ। ਆ ਗਈ ਆ ਮੂੰਹ ਚੱਕ ਕੇ ਇੱਥੇ। ਜਾ ਵੜਾ ਹੁਣ, ਕੀ ਦੇਖਦੀ ਆ? ਵਗ ਜਾ ਭੈਣੇ, ਜੇ ਤੈਨੂੰ ਐ ਹੋਵੇ ਮੇਰਾ ਭਾਈ ਕਹੂਗਾ, ਉਹ ਨਹੀਂ ਕਹਿੰਦਾ। ਹੁਣ ਕੀ ਪਤਾ ਅੱਜ ਕੱਲ ਕਹੇ ਜਿਹੇ ਲੋਕ ਤੁਰੇ ਫਿਰਦੇ ਆ। ਭੋਲਾ ਗਾ ਉਹ, ਤਾਂ ਹੀ ਤਾਂ ਤੈਨੂੰ ਨਾਲ ਲੈ ਆਇਆ।
ਕੋਈ ਨਹੀਂ, ਜੇ ਤੁਹਾਨੂੰ ਮੇਰੇ ਜਾਣ ਨਾਲ ਖੁਸ਼ੀ ਮਿਲਦੀ ਆ ਤਾਂ ਮੈਂ ਚਲੇ ਜਾਂਦੀ ਹਾਂ।
ਲੈ ਖੁਸ਼ੀ ਮਿਲਣੀ ਆ, ਸਾਡਾ ਘਰ ਆ, ਅਸੀਂ ਵਾਧੂ ਦੀਆਂ ਰੋਟੀਆਂ ਕਿਉਂ ਖਵਾਈਏ ਭਾਈ ਕਿਸੇ ਨੂੰ? ਟੱਪਿਆ ਹੌਲੀ ਹੌਲੀ ਜੇ ਨਾ ਜਾ ਹੁਣ, ਇੱਥੇ ਨਾ ਖੜ ਜੀ।
ਮਾਂ।
ਹਾਂ ਪੁੱਤ।
ਮਾਂ ਸੱਚੀ ਮੈਂ ਅੱਜ ਬਹੁਤ ਖੁਸ਼ ਆ ਤੇ ਤੂੰ ਵੀ ਖੁਸ਼ ਹੋਏਂਗੀ।
ਹਾਂ
ਮਾਂ, ਜਿਹੜਾ ਆਪਣਾ ਚਾਚੇ ਨਾਲ ਰੌਲਾ ਨਹੀਂ ਚੱਲਦਾ ਸੀ, ਕਿੰਨੇ ਟਾਈਮ ਤੋਂ ਆਪਣਾ ਰੌਲਾ ਚੱਲਦਾ ਸੀਗਾ, ਉਹ ਆਪਾਂ ਕੇਸ ਜਿੱਤ ਗਏ।
ਹਾਂ, ਹੇ ਮਹਾਰਾਜ ਸ਼ੁਕਰ ਹੈ, ਚੰਗੀ ਗੱਲ ਹੈ ਵੇ ਪੁੱਤ।
ਹੁਣੀ ਮੈਨੂੰ ਵਕੀਲ ਦਾ ਫੋਨ ਆਇਆ ਸੀਗਾ।
ਅੱਛਾ,
ਹਾਂ, ਸਾਰਾ ਕੁਝ ਫੈਸਲਾ ਆਪਣੇ ਹੱਕ 'ਚ ਹੋ ਗਿਆ।
ਹੇ ਮਹਾਰਾਜ ਤੂੰ ਹੀ ਆ ਸਾਡਾ ਵੀ।
ਮਾਂ ਮਾਂ
ਵੇ ਪੁੱਤ, ਮੈਂ ਤਾਂ ਇਹ ਸਮਝਦੀ ਆ, ਹਾਂ ਕਿਵੇਂ ਹੋ ਗਿਆ ਅਚਾਨਕ ਹੀ?
ਮਾਂ ਇਹਦਾ ਮੈਨੂੰ ਵੀ ਨਹੀਂ ਪਤਾ, ਪਰ ਮਾਂ ਦੇਖ ਲੈ ਭੈਣੇ, ਜਿਹੜਾ ਆਪਣਾ ਚਾਚੇ ਨਾਲ ਜ਼ਮੀਨ ਦਾ ਰੌਲਾ ਚੱਲਦਾ ਸੀ, ਉਹ ਕੇਸ ਆਪਾਂ ਜਿੱਤ ਗਏ।
ਸ਼ੁਕਰ
ਅੱਛਾ, ਹਾਂ
ਹਾਂ
ਸ਼ੁਕਰ ਹੈ ਪੁੱਤ।
ਤਾਂ ਬਹੁਤ ਖੁਸ਼ੀ ਦੀ ਗੱਲ ਆ ਵੀਰੇ।
ਹਾਂ
ਹਾਂ ਤੇ ਸੱਚੀ ਮੈਂ ਸੱਚੀ ਬਹੁਤ ਖੁਸ਼ ਹਾਂ ਮਾਂ।
ਚੱਲ ਵਧੀਆ ਹੋ ਗਿਆ।
ਪੁੱਤ, ਸਾਰੇ ਹੀ ਖੁਸ਼ ਆ।
ਹਾਂ ਵੀਰੇ, ਗੱਲ ਹੀ ਇੰਨੀ ਖੁਸ਼ੀ ਦੀ ਆ, ਖੁਸ਼ ਤਾਂ ਹੋਣਾ ਹੀ ਆ।
ਹਾਂ, ਆਪਣੀ ਤਾਂ ਪਰਮਾਤਮਾ ਨੇ ਬਹੁਤ ਨੇੜੇ ਹੋ ਕੇ ਸੁਣ ਲਈ।
ਬਸ ਮਾਂ ਹੁਣ ਨਾ ਹਾਂ ਘਰ ਵੀ ਕਦੇ ਆਪਣਾ ਹੋ ਜੇ, ਬਸ ਇਹ ਸੁੱਖਾ ਸੁੱਖ ਦਾ ਮਾਂ।
ਹੋ ਜੂ ਪੁੱਤ, ਹੌਸਲਾ ਰੱਖ, ਹੌਸਲਾ ਰੱਖ ਪੁੱਤ।
ਹੋ ਜਾਊਗਾ ਵੀਰੇ, ਕੋਈ ਨਹੀਂ।
ਮਾਂ ਮੈਨੂੰ ਐ ਲੱਗਦਾ ਮੈਂ
ਤੂੰ ਇੱਥੇ ਕੀ ਮੂਰਤ ਬਣੀ ਖੜੀ ਆ? ਗਾਹਾਂ ਆ ਜਾ ਭਾਈ।
ਇਹ ਇੱਥੇ ਨੇ, ਮੈਂ ਇਹਨੂੰ ਅੰਦਰ ਲੱਭੀ ਜਾਂਦਾ ਸੀਗਾ। ਰੀਤ ਇੱਕ ਮਿੰਟ ਆ।
ਵੀਰੇ ਚੁੱਪ ਕਰ ਜਾ, ਜਾ ਲੈਣ ਦੇ। ਕੀ ਗੱਲ ਐ, ਤੂੰ ਕੀ ਕਰਾਉਣਾ ਇੱਥੇ ਆ ਕੇ?
ਮਾਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ, ਇਹਨੂੰ ਸਮਝਾ ਕੁਝ।
ਹਾਂ ਪੁੱਤ, ਲੈ ਕਰਾਉਣਾ ਵੀ ਕੀ ਆ ਆਪਾਂ ਤਾਂ।
ਮਾਂ ਤੁਸੀਂ ਸਮਝਦੇ ਕਿਉਂ ਨਹੀਂ? ਤੁਸੀਂ ਮਾਵਾਂ ਧੀਆਂ ਕਿਉਂ ਨਹੀਂ ਸਮਝਦੀਆਂ? ਪਹਿਲਾਂ ਮੇਰੀ ਗੱਲ ਸੁਣੋ ਮਾਂ, ਕਦੇ ਤੁਸੀਂ ਸੋਚਿਆ ਸੀਗਾ ਸਾਰੀ ਉਮਰ ਲੰਘ ਗਈ ਸੀ, ਮੇਰੀ ਕਿੰਨੀ ਵੱਡੀ ਉਮਰ ਹੋ ਗਈ ਤੇ ਅੱਜ ਕੇਸ ਨਿਬੜਿਆ ਤੇ ਹੈ ਆਪਣੇ ਕਿਹਦੀ ਕਿਸ- ਕਿਹਦੀ ਕਿਸਮਤ ਕਰਕੇ ਹੋ ਸਕਦਾ ਮਾਂ ਕਈ ਵਾਰ ਨਾ ਕਿਸੇ ਦੇ ਭਾਗ ਚੰਗੇ ਹੁੰਦੇ ਆ। ਮੈਂ ਤੈਨੂੰ ਇਹ ਕਹਿਣਾ ਚਾਹੁੰਦਾ,
ਵੀਰੇ ਤੇਰੇ ਕਹਿਣ ਦਾ ਕੀ ਮਤਲਬ ਆ?
ਮ-
ਵੀ ਅੱਛਾ, ਇਹਦੇ ਭਾਗ ਚੰਗੇ ਆ।
ਵੀਰਪਾਲ ਭੈਣੇ, ਗੱਲ ਸਮਝਣ ਦੀ ਕੋਸ਼ਿਸ਼ ਕਰ। ਜਦੋਂ ਦੀ ਆਪਣੇ ਘਰ ਦੇ ਵਿੱਚ ਆਈ ਆ, ਆਪਣੇ ਘਰੇ ਖੁਸ਼ੀਆਂ ਹੀ ਖੁਸ਼ੀਆਂ ਆ ਰਹੀਆਂ ਨੇ। ਹੋ ਸਕਦਾ ਜੇ ਆਪਣੇ ਘਰੇ ਆਈ ਆ, ਆਪਾਂ ਤਾਂ ਹੀ ਜ਼ਮੀਨ ਦਾ ਰੌਲਾ ਜਿੱਤ ਗਏ। ਕਦੇ ਸੋਚਿਆ ਸੀਗਾ?
ਹਾਂ ਵੀਰਪਾਲ, ਕੋਈ ਨਹੀਂ, ਠੰਡੇ ਦਿਮਾਗ ਨਾਲ ਦੋ ਚਾਰ ਦਿਨ ਹੋਰ ਰਹਿ ਲੈਂਦੇ।
ਮਾਂ, ਹੁਣ ਤੂੰ ਵੀ ਵੀਰੇ ਨਾਲ ਰਲ ਗਈ। ਕੀ ਕਰਾਉਣਾ ਮਾਂ ਇਹ ਤੋਂ ਤੂੰ?
ਲੈ ਹੈ ਕਮਲੀ, ਚਾਰ ਦਿਨ ਹੋਰ ਰਹਿ ਲੈਂਦੇ।
ਕਿਉਂ ਰਹਿ ਲੈਂਦੇ? ਟੱਪ ਜਾ ਭਾਈ, ਇਹ ਨਹੀਂ ਮਾਂ ਪੁੱਤ ਮੰਨਦੇ। ਵਗ ਜਾਓ, ਪਿਆ ਗੇਟ ਕਿ ਪੈਰੀ ਹੱਥ ਲਾਵਾਂ ਤੇਰੇ?
ਉਹ ਭੈਣ ਭੈਣੇ, ਮੰਨੀ ਦੀ ਹੁੰਦੀ ਗੱਲ, ਆਪਦੇ ਭਰਾ ਦੀ ਗੱਲ ਤਾਂ ਮੰਨਣਾ ਨਾ।
ਹਾਂ ਪੁੱਤ।
ਉਹ ਵੀਰੇ, ਜਦੋਂ ਕੋਈ ਨੁਕਸਾਨ ਕਰ ਗਈ ਨਾ ਇਹ ਘਰ 'ਚ, ਤੁਸੀਂ ਮਾਂ ਪੁੱਤ ਫੇਰ ਹੀ ਲੋਟ ਆਉਂਗੇ।
ਭੈਣੇ, ਤੈਨੂੰ ਹਲੇ ਨੁਕਸਾਨ ਲੱਗ ਰਿਹਾ? ਜਦੋਂ ਦੀ ਆਪਣੇ ਘਰ ਦੇ ਵਿੱਚ ਆਈ, ਆਪਣੇ ਘਰੇ ਖੁਸ਼ੀ ਖੁਸ਼ੀ ਆ ਰਹੀਆਂ ਨੇ।
ਉਹ ਤਾਂ ਆਪਾਂ ਕਿੰਨੇ ਸਾਲਾਂ ਦੇ ਕੇਸ ਲੜ ਰਹੇ ਸੀ ਨਾ, ਉਹ ਤਾਂ ਇੱਕ ਦਿਨ ਜਿੱਤਣਾ ਹੀ ਸੀ ਕਿਉਂਕਿ ਆਪਾਂ ਸੱਚੇ ਸੀ।
ਭੈਣੇ, ਤੁਸੀਂ ਸਮਝ ਕਿਉਂ ਨਹੀਂ ਰਹੇ?
ਉਹ ਚ ਇਹਨੇ ਕੀ ਕਰਤਾ?
ਮਾਂ, ਤੂੰ ਸਮਝਾ ਇਹਨੂੰ।
ਪੁੱਤ ਗੱਲ ਸੁਣ ਮੇਰੀ, ਹਾਂ ਦੋ ਰੋਟੀਆਂ ਨਾਲ ਆਪਾਂ ਨੂੰ ਕੀ ਹੁੰਦਾ? ਕੋਈ ਨਹੀਂ, ਦੋ ਅ, ਵਾਧਾ ਊਂ ਵੀ ਲੈ ਜਾਂਦੇ ਹੁੰਦੀਆਂ ਨੇ, ਕੋਈ ਨਹੀਂ, ਫੇਰ ਕੀ ਗੱਲ ਹੈ।
ਮੰਮੀ, ਇੰਨੇ ਚੰਗੇ ਨਹੀਂ ਬਣੀਦਾ ਹੁੰਦਾ। ਇੰਨੇ ਚੰਗੇ ਬਣਨ ਦਾ ਨਤੀਜਾ ਭੁਗਤਣਾ ਪਊਗਾ ਤੁਹਾਨੂੰ ਮਾਂ ਪੁੱਤਾਂ ਨੂੰ। ਸਾਰਾ ਕੁਝ ਲੁੱਟ ਕੇ ਲੈ ਜੂ। ਪਹਿਲੇ ਗੱਲ ਤੁਸੀਂ ਆਪ ਸੋਚੋ, ਮਾਂ ਪਿਓ ਦਾ ਦਿਮਾਗ ਕਿਉਂ ਨਹੀਂ ਲਾਉਂਦੇ? ਆ ਆਹ ਸੋਨੇ ਦੀਆਂ ਚੀਜ਼ਾਂ ਇਹਦੇ ਕੋਲ ਕਿੱਥੋਂ ਆਈਆਂ? ਲੁਟੇਰੀ ਆ ਇਹ, ਲੁੱਟਦੀ ਆ ਲੋਕਾਂ ਨੂੰ। ਆਹ ਨਹੀਂ ਪਤਾ ਬੱਸਾਂ ਚੋਂ ਲੁੱਟ ਲਈ ਹੋਵੇ ਚਾਰ ਪੰਜ ਜਾਣਿਆਂ ਨੂੰ।
ਵੀਰਪਾਲ ਭੈਣੇ, ਤੈਨੂੰ ਉਹਦੀ
ਵੀਰਪਾਲ, ਤੂੰ ਕੁੜੀ ਆ ਨਾ, ਕੁੜੀ ਬਣ ਕੇ ਰਹਿ।
ਮੰਮੀ, ਤੂੰ ਕਾਮਲੀ ਹੋ ਗਈ ਆ? ਮੰਮੀ, ਜੇ ਕੱਲ ਨੂੰ ਇਹਦੇ ਕੋਈ ਸਹੁਰੇ ਜਾਂ ਪੇਕੇ ਆ ਗਏ ਫੇਰ? ਤੇ ਕਿਸੇ ਗੱਲ 'ਚ ਆਪਾਂ ਸਾਰੇ ਰਗੜੇ ਗਏ ਫੇਰ?
ਫੇਰ ਕੀ ਹੋ ਗਿਆ ਭੈਣੇ? ਭੈਣੇ, ਫੇਰ ਕੀ ਹੋ ਗਿਆ? ਕੋਈ ਨਾ, ਆਪਾਂ ਨੂੰ ਕਿਹੜਾ ਇਹਦਾ ਕੁਛ ਉਹ ਕਰ ਰਹੇ ਆ? ਆਪਾਂ ਕਿਹੜਾ ਇਹਦੇ ਉੱਤੇ ਕੋਈ ਜ਼ੁਲਮ ਕਰ ਰਹੇ ਆ?
ਓ ਵੀਰੇ, ਬਸ ਕਰ, ਤੂੰ ਤਾਂ ਉਹੀ ਭੋਲਾਂਗਾ, ਮਾੜਾ ਮੋਟਾ ਦਿਮਾਗ ਤੋਂ ਚੱਲਿਆ ਕਰ।
ਮਾਂ, ਤੁਸੀਂ ਵੀ।
ਚੱਲ ਬਈ, ਵਗ ਜਾ ਭੈਣੇ। ਉਹ ਟੱਪ ਜਾ, ਕਿਉਂ ਹੁਣ ਤੂੰ ਕਲੇਸ਼ ਪਵਾਉਣਾ ਸਾਡੇ ਘਰੇ?
ਭੈਣੇ, ਭੈਣੇ, ਅਹ,
ਵਗ ਜਾ, ਮੈਂ ਗੇਟ ਲਾ ਕੇ ਆਉਣੀ ਆ।
ਮਾਂ, ਮਾਂ ਇਹ ਕੀ ਕਰੀ ਜਾਂਦੀ ਆ?
ਪੁੱਤ ਹੁਣ ਮੈਂ ਕਰਾਂ ਤਾਂ ਕਰਾਂ ਕੀ, ਸਮਝ ਨਹੀਂ ਆਉਂਦੀ। ਇਹ ਕੁੜੀ ਦੇ ਮਗਰ ਲੱਗਾ ਕਿ ਤੇਰੇ ਮਗਰ ਲੱਗਾ? ਮੈਂ ਤਾਂ ਸੰਨ ਵਿਚਾਲੇ ਆ।